ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਮਾਹਰਾਂ ਨਾਲ ਵੱਖ-ਵੱਖ ਵਿਸ਼ਿਆਂ ਤੇ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਅੱਜ ਵੀ ਅਸੀਂ ਇਸੇ ਤਰ੍ਹਾਂ ਇੱਕ ਆਹਾ, ਆਓ ਜੀ, ਆਓ ਜੀ, ਆਓ ਜੀ ਰਿਆੜ ਸਾਹਿਬ, ਜੈ ਹਿੰਦ ਜੀ, ਜੈ ਹਿੰਦ, ਜੈ ਹਿੰਦ ਡਾਕਟਰ ਸਾਹਿਬ, ਜੈ।
ਮਿੱਠਾ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ, ਜੈ ਹਿੰਦ ਜੀ, ਜੈ ਹਿੰਦ ਜੀ।
ਬੈਠੋ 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 ਸਰ।
ਕੀ ਹਾਲ ਚਾਲ ਹੈ ਜਨਾਬ?
ਹਾਲ ਚਾਲ ਵੀ ਦੱਸਦੇ ਹਾਂ, ਹਾਲ ਚਾਲ ਵੀ। ਤੁਸੀਂ ਸੁਣਾਓ ਪਹਿਲੇ, ਠੀਕ ਠਾਕ ਹੋ?
ਮੇਰਾ ਵਧੀਆ।
ਚਲੋ ਵਧੀਆ ਚਾਹੀਦਾ।
ਹੂੰ ਡਾਕਟਰ ਸਾਹਿਬ ਆਏ ਵੇ।
ਡਾਕਟਰ ਸਾਹਿਬ ਆਏ ਆ, ਗੱਲਬਾਤ ਦਾ ਸਿਲਸਿਲਾ ਜਿਹੜਾ ਸ਼ੁਰੂ ਕਰਨ ਤੋਂ ਪਹਿਲਾਂ ਇਹਨਾਂ ਨਾਲ ਕਰਾਓ ਸਾਡੀ ਜਾਣ ਪਛਾਣ।
ਹਾਂਜੀ, ਬਿਲਕੁਲ ਕਰਾਵਾਂਗੇ ਜੀ ਮਿੱਠਾ ਸਿੰਘ ਜੀ। ਜਦੋਂ ਤੁਸੀਂ ਕਿਹਾ ਵੀ ਲੈ ਕੇ ਆਓ, ਫਿਰ ਲੈ ਵੀ ਆਂਦਾ, ਹੁਣ ਜਾਣ ਪਛਾਣ ਵੀ ਕਰਾਉਂਦੇ ਆ।
ਜੀ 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 ਜੀ
ਹੈਂ doctor Mandeep Singh, deputy director animal husbandry Fazilka, ਸੇਵਾ ਸੇਵਾਵਾਂ ਨਿਭਾ ਰਹੇ।
ਜੀ, ਸੇਵਾਵਾਂ ਨਿਭਾ ਰਹੇ ਆ। ਕਿਆ ਬਾਤ ਹੈ, ਕਿਆ ਬਾਤ ਹੈ। ਡਾਕਟਰ ਸਾਹਿਬ ਜੀ ਆਇਆਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਇਹਨਾਂ ਦਾ ਤੇ ਕਰਦੇ ਹਾਂ ਸਵਾਗਤ, ਇਹਨਾਂ ਨਾਲ ਤੇ ਗੱਲਾਂ ਬਾਤਾਂ ਕਰਦੇ ਹਾਂ, ਪਰ ਇਸ ਵੇਲੇ ਜਿਹੜੇ ਪੰਜਾਬ 'ਚ ਹਾਲਾਤ ਚੱਲਦੇ ਪਏ ਆ ਨਾ, ਉਹਨਾਂ ਨੇ ਬਹੁਤ ਦੁਖੀ ਕੀਤਾ।
ਹਾਂਜੀ ਹਾਂਜੀ, ਵਾਕਿਆ ਹੀ ਮਿੱਠਾ ਸਿੰਘ ਜੀ, ਗੱਲ ਇਹ ਆ ਕਿ ਹਾਲਾਤ ਹੈਗੇ ਬਹੁਤ ਮਾੜੇ। ਇਹਨਾਂ ਹਾਲਾਤਾਂ ਦੇ ਵਿੱਚ ਜਿੰਨਾ ਵੀ ਆਪਾਂ ਯੋਗਦਾਨ ਪਾ ਸਕਦੇ ਹਾਂ ਔਰ ਜਿੱਦਾਂ ਵੀ ਪਾ ਸਕਦੇ।
ਦੇਖੋ, ਕਹਿੰਦੇ ਆ ਵੀ ਕੁਦਰਤ ਦੇ ਅੱਗੇ ਜ਼ੋਰ ਤੇ ਨਹੀਂ ਕਿਸੇ ਦਾ,
ਹੂੰ
ਬਿਲਕੁਲ ਜੀ,
ਪਰ ਉਸ ਕੁਦਰਤ ਦੇ ਅੱਗੇ, ਉਸ ਵਾਹਿਗੁਰੂ ਅੱਗੇ, ਉਸ ਪਰਮਾਤਮਾ ਅੱਗੇ ਅਰਦਾਸ ਤੇ ਕਰ ਸਕਦੇ,
ਬਿਲਕੁਲ। ਅਰਦਾਸ ਦੇ ਨਾਲ ਨਾਲ ਮਿੱਠਾ ਸਿੰਘ ਜੀ, ਬਹੁਤ ਜ਼ਰੂਰੀ ਜਿਹੜਾ ਹੈ ਉਹ ਇਹ ਆ ਕਿ ਜਿੰਨਾ ਵੀ ਆਪਾਂ ਤਿਲ ਫੁੱਲ ਭੇਟਾ ਕਰ ਸਕਦੇ ਆ ਜਾਂ ਕੋਈ ਕੋਸ਼ਿਸ਼ ਕਰ ਸਕਦੇ ਆ, ਜਿਸ ਤਰ੍ਹਾਂ ਦੀ ਵੀ ਕੋਸ਼ਿਸ਼ ਕਰ ਸਕਦੇ, ਤੇ ਆਪਾਂ ਰਲ ਮਿਲ ਕੇ ਨਾ ਇਹਨਾਂ ਦੀ ਬਾਂਹ ਫੜੀਏ।
ਜੋ ਇਮਦਾਦ ਕਰ ਸਕਦੇ ਹਾਂ। ਦੇਖੋ, ਬਾਂਹ ਫੜੀਏ। ਰਿਆੜ ਸਾਹਿਬ ਜੀ, ਉਹ ਬੜੀ ਸੋਹਣੀ ਗੱਲ ਕੀਤੀ ਆ ਤੁਸੀਂ। ਕਈ ਵਾਰੀ ਦੂਰ ਦੁਰਾਡੇ ਤੁਸੀਂ ਬੈਠੇ ਹੋ, ਉੱਥੇ ਨਹੀਂ ਪਹੁੰਚ ਸਕਦੇ।
ਆਹ ਹੂੰ
ਬਹੁਤ ਸਾਰੇ ਲੋਕ ਨੇ ਜਿਹੜੇ ਟਰੱਕ ਟਰਾਲੀਆਂ ਲੈ ਕੇ ਉੱਥੇ ਪਹੁੰਚਦੇ ਆ।
ਹਾਂਜੀ,
ਆਪਣੀ ਸੇਵਾ ਉਹਦੇ 'ਚ ਪਾਓ,
ਬਿਲਕੁਲ ਬਿਲਕੁਲ ਬਿਲਕੁਲ।
ਜੋ ਵੀ ਤੁਸੀਂ ਪਾ ਸਕਦੇ ਹੋ।
ਬਿਲਕੁਲ ਜੀ,
ਹੂੰ
ਔਰ ਖਾਸ ਤੌਰ ਤੇ ਡਾਕਟਰ ਸਾਹਿਬ, ਪਸ਼ੂਆਂ ਲਈ, ਪਸ਼ੂ ਧਨ ਜਿਹੜਾ ਨਾ, ਉਹਨਾਂ ਦੇ ਖਾਣ ਪੀਣ, ਉਹਨਾਂ ਦਾ ਚਾਰਾ, ਉਹਨਾਂ ਦੀ ਖੁਰਾਕ ਜਿਹੜੀ ਆ, ਉਹਨਾਂ ਨੂੰ ਵੀ ਬੇਨਤੀ ਆ ਜਿਹੜੇ ਪੈਸੇ ਇਕੱਠੇ ਕਰਦੇ ਆ ਉਹਨਾਂ ਦੀ ਇਮਦਾਦ ਲਈ ਵੀ ਇਹਨਾਂ ਚੀਜ਼ਾਂ ਨੂੰ ਬੰਦਿਆਂ ਨੂੰ ਤੇ ਤੁਸੀਂ ਦੇਣੀਆਂ ਹੀ ਆ, ਪਰ ਹਰ ਪੱਖੋਂ ਸਾਨੂੰ ਧਿਆਨ ਰੱਖ ਕੇ ਇਹ ਤੇ ਜਦੋਂ ਹੁਣ ਪਾਣੀ ਉਤਰ ਜਾਏਗਾ ਉਹਨਾਂ ਦੇ ਵਸੇਵੇਂ ਦੀ ਗੱਲ ਤੇ ਬਾਅਦ ਚੋਂ ਆਏਗੀ,
ਹਾਂ, ਆਹ ਹੂੰ ਆ ਪਹਿਲਾਂ ਬਚਾ ਤੇ ਲਈਏ,
ਪਹਿਲੇ ਬਚਾ ਲਈਏ ਉਹਨਾਂ ਨੂੰ। ਪਸ਼ੂ ਧਨ ਬਚਾਵਾਂਗੇ, ਮਨੁੱਖਾਂ ਨੂੰ ਬਚਾਵਾਂਗੇ, ਇਹੋ ਹੀ ਸੇਵਾ ਵਾ ਜੋ ਸਾਡੇ ਬਾਬੇ ਬਾਬਾ ਜੀ ਕਹਿ ਗਏ। ਬਿਲਕੁਲ, ਮਨੁੱਖੀ ਸੇਵਾ ਉੱਤਮ ਸੇਵਾ ਗਿਣੀ ਜਾਂਦੀ।
ਕਹਿ ਗਏ ਨੇ ਵਾਕਿਆ ਜੀ, ਕਿਉਂਕਿ ਹਾਂ ਆਪਾਂ ਨੂੰ ਹੁਣ
ਇਸ ਲਈ ਉਹਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਤੇ ਤੁਹਾਨੂੰ ਵੀ ਬੇਨਤੀ ਆ ਸਾਰਿਆਂ ਨੂੰ, ਜਿੱਥੇ ਜਿੱਥੇ ਲੋਕ ਸਾਨੂੰ ਦੇਖ ਰਹੇ ਆ, ਜਿੱਥੇ ਜਿੱਥੇ ਸਾਡੀ ਆਵਾਜ਼ ਪਹੁੰਚ ਰਹੀ ਆ, ਵੀ ਜੋ ਇਮਦਾਦ ਕਰ ਸਕਦੇ ਹੋ ਇਸ ਵੇਲੇ ਇਹ ਨਾ ਸੋਚੋ ਵੀ ਕੀ ਕਰੀਏ, ਜੋ ਵੀ ਕਰ ਸਕਦੇ ਆ ਉਹ ਇਮਦਾਦ ਉੱਥੇ ਤੱਕ ਪਹੁੰਚੀ ਕਰੋ।
ਹੂੰ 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 ਆ ਹੂੰ ਕਰੋ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ।
ਮਿੱਠਾ ਸਿੰਘ ਜੀ ਸੁਣਾਓ ਜੀ।
ਲਓ ਜੀ, ਫਿਰ ਭਾਅ ਆਏ ਆ ਮੰਡੀਆਂ ਦੇ। ਲਓ ਜੀ, ਮੰਡੀਆਂ ਦੇ ਭਾਅ ਰਿਆੜ ਸਾਹਿਬ ਇਸ ਤਰ੍ਹਾਂ ਆ ਵੀ ਆਲੂ ਜਿਹੜਾ ਆ ਜਲੰਧਰ ਵਿਕਿਆ ਪੰਜ ਸੌ ਰੁਪਈਏ, ਲੁਧਿਆਣਾ ਪੰਜ ਸੌ ਪੰਜਾਹ ਰੁਪਈਏ, ਫਾਜ਼ਿਲਕਾ ਇੱਕ ਹਜ਼ਾਰ ਰੁਪਈਏ, ਮਾਨਸਾ ਸੋਲਾਂ ਸੌ ਰੁਪਈਏ, ਫਿਰੋਜ਼ਪੁਰ ਨੌ ਸੌ ਰੁਪਈਏ ਤੇ ਪਟਿਆਲਾ ਪੰਜ ਸੌ ਰੁਪਈਏ ਜੀ।
ਹਾਂਜੀ ਹਾਂਜੀ।
ਪਿਆਜ਼ ਜਲੰਧਰ ਚੌਦਾਂ ਸੌ ਰੁਪਈਏ, ਲੁਧਿਆਣਾ ਹਜ਼ਾਰ ਰੁਪਈਏ, ਫਾਜ਼ਿਲਕਾ ਪੱਚੀ ਸੌ ਰੁਪਈਏ, ਮਾਨਸਾ ਦੋ ਹਜ਼ਾਰ ਰੁਪਈਏ, ਫਿਰੋਜ਼ਪੁਰ ਇੱਕੀ ਸੌ ਰੁਪਈਏ ਤੇ ਪਟਿਆਲਾ ਸਤਾਰਾਂ ਸੌ ਰੁਪਈਏ।
ਹਾਂਜੀ।
ਟਮਾਟਰ ਜਲੰਧਰ ਭਾਅ ਰਿਹਾ ਜੀ ਇੱਕੀ ਸੌ ਰੁਪਏ ਕੁਇੰਟਲ, ਲੁਧਿਆਣਾ ਵਿਕਿਆ ਜੀ ਦੋ ਹਜ਼ਾਰ ਰੁਪਈਏ, ਫਾਜ਼ਿਲਕਾ ਛੇ ਹਜ਼ਾਰ ਨੂੰ, ਮਾਨਸਾ ਤਿੰਨ ਹਜ਼ਾਰ, ਫਿਰੋਜ਼ਪੁਰ ਪੱਚੀ ਸੌ ਤੇ ਪਟਿਆਲਾ ਗਿਆਰਾਂ ਸੌ ਰੁਪਈਏ।
ਹੂੰ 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 ਹਾਂਜੀ।
ਬੈਂਗਣ ਜਲੰਧਰ ਤੇਰਾਂ ਸੌ ਰੁਪਏ ਕੁਇੰਟਲ, ਲੁਧਿਆਣਾ ਵਿਕਿਆ ਪੰਦਰਾਂ ਸੌ ਰੁਪਈਏ, ਫਾਜ਼ਿਲਕਾ ਦੋ ਹਜ਼ਾਰ ਰੁਪਈਏ, ਮਾਨਸਾ ਉੱਨੀ ਸੌ ਰੁਪਈਏ, ਫਿਰੋਜ਼ਪੁਰ ਅਠੱਤੀ ਸੌ ਰੁਪਈਏ ਤੇ ਪਟਿਆਲਾ ਤਿੰਨ ਹਜ਼ਾਰ ਰੁਪਈਏ ਜੀ।
ਹੂੰ ਹਾਂਜੀ।
ਘੀਆ ਅੱਜ ਜਲੰਧਰ ਪੰਦਰਾਂ ਸੌ ਰੁਪਈਏ, ਲੁਧਿਆਣਾ ਬਾਰਾਂ ਸੌ ਰੁਪਈਏ, ਫਾਜ਼ਿਲਕਾ ਹਜ਼ਾਰ ਰੁਪਈਏ, ਮਾਨਸਾ ਉੱਨੀ ਸੌ ਰੁਪਈਏ, ਫਿਰੋਜ਼ਪੁਰ ਛਿਆਲੀ ਸੌ ਰੁਪਈਏ ਭਾਅ ਮਿਲਿਆ ਜੀ ਘੀਏ ਦਾ ਤੇ ਪਟਿਆਲਾ ਤਿੰਨ ਹਜ਼ਾਰ ਰੁਪਈਏ ਜੀ।
ਹੂੰ
ਇਹ ਤੇ ਸੀ ਜੀ ਅੱਜ ਦੇ ਮੰਡੀਆਂ ਦੇ ਭਾਅ।
ਹਾਂਜੀ।
ਠੀਕ ਆ ਜੀ। ਹੁਣ ਜਿਵੇਂ ਤੁਸੀਂ ਦੱਸਿਆ ਡਾਕਟਰ ਸਾਹਿਬ ਸੇਵਾਵਾਂ ਫਾਜ਼ਿਲਕਾ ਵਿਖੇ ਨਿਭਾ ਰਹੇ ਆ ਔਰ ਇਹੋ ਜਿਹੇ ਮਹਿਕਮੇ 'ਚ ਆ ਜਿੱਥੇ ਸਾਡੇ ਪਸ਼ੂ ਧਨ ਦਾ ਹਰ ਤਰ੍ਹਾਂ ਦਾ ਖਿਆਲ ਰੱਖਿਆ ਜਾਂਦਾ।
ਹੂੰ ਜਾਂਦਾ, ਬਿਲਕੁਲ।
ਅੱਜ ਫਿਰ ਇਹਨਾਂ ਨਾਲ ਜਿਹੜੀ ਅਸੀਂ ਗੱਲਬਾਤ ਕਰਨੀ ਆ ਨਾ, ਉਹ ਵੀ ਕੁਝ ਇਸੇ ਤਰ੍ਹਾਂ ਦੀ ਆ ਵੀ ਹੜ੍ਹਾਂ ਦੇ ਪ੍ਰਭਾਵਿਤ ਇਲਾਕਿਆਂ 'ਚ ਪਸ਼ੂਆਂ ਦੀ ਦੇਖਭਾਲ।
ਹਾਂਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਇਸ ਵਿਸ਼ੇ ਤੇ ਸਵਾਲ ਕਰਨਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਸਾਹਿਬ ਬੈਠੇ ਨੇ ਮਨਦੀਪ ਜੀ, ਇਹ ਤੁਹਾਡੇ ਸਵਾਲ ਦਾ ਜਵਾਬ ਦੇਣਗੇ। ਡਾਕਟਰ ਸਾਹਿਬ ਜੀ, ਉਹ ਹੜ੍ਹ ਹਰ ਬਾਸ਼ਿੰਦਾ ਜਾਣਦਾ ਵੀ ਇਸ ਵੇਲੇ ਪੰਜਾਬ ਦੇ ਬਹੁਤ ਸਾਰੇ ਇਲਾਕੇ ਬਹੁਤ ਸਾਰਾ ਨੁਕਸਾਨ ਜਿਹੜਾ ਹੋਇਆ ਆ ਔਰ ਹੋ ਰਿਹਾ ਆ।
ਬਿਲਕੁਲ ਜੀ।
ਹੱਥ ਵੀ ਜੋੜ ਸਕਦੇ ਹਾਂ, ਇਮਦਾਦ ਵੀ ਪਹੁੰਚਾ ਸਕਦੇ ਹਾਂ, ਪਰ ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਇਹ ਹੜ੍ਹਾਂ ਦੇ ਦੌਰਾਨ ਤੁਹਾਡਾ ਵਿਭਾਗ ਜਿਹੜਾ ਆ, ਇਹ ਕੀ ਕੀ ਸੇਵਾਵਾਂ ਦੇ ਰਿਹਾ?
ਹਾਂ ਮਿੱਠਾ ਸਿੰਘ ਜੀ, ਜਿੱਥੇ ਜਿੱਥੇ ਲੋਕਾਂ ਦੇ ਹੜ੍ਹਾਂ ਤੋਂ ਪਸ਼ੂ ਬਾਹਰ ਕੱਢੇ ਨੇ ਜਾਂ ਆਪ ਬਾਹਰ ਆਏ ਨੇ, ਪ੍ਰਸ਼ਾਸਨ ਵੱਲੋਂ ਉੱਥੇ ਰਾਹਤ ਕੈਂਪ ਬਣਾਏ ਹੋਏ ਨੇ। ਸੋ ਪਸ਼ੂ ਪਾਲਣ ਵਿਭਾਗ ਦੀਆਂ ਟੀਮਾਂ ਚੌਵੀ ਘੰਟੇ ਉਹਨਾਂ ਰਾਹਤ ਕੈਂਪਾਂ ਦੇ ਵਿੱਚ ਪਸ਼ੂਆਂ ਦਾ ਇਲਾਜ ਕਰ ਰਹੀਆਂ ਨੇ, ਕਿਉਂਕਿ ਪਾਣੀ ਚੋਂ ਨਿਕਲ ਕੇ ਆਏ ਨੇ, ਬੜੀਆਂ ਸਮੱਸਿਆਵਾਂ ਦੇ ਨਾਲ ਜੂਝ ਰਹੇ ਨੇ। ਉਸ ਤੋਂ ਇਲਾਵਾ ਅਜੇ ਬਹੁਤ ਲੋਕ ਨੇ ਜਿਨ੍ਹਾਂ ਨੇ ਆਪਣੇ ਘਰ ਨਹੀਂ ਛੱਡੇ ਹੋਏ, ਘਰਾਂ ਦੇ ਵਿੱਚ ਬੈਠੇ ਆ, ਉਹਨਾਂ ਦੇ ਸੰਪਰਕ ਟੁੱਟੇ ਹੋਏ ਨੇ, ਸੜਕਾਂ ਦੇ ਵਿੱਚ ਪਾਣੀ ਭਰੇ ਹੋਏ ਆ। ਜਿੱਥੋਂ ਵੀ ਸਾਨੂੰ ਸੁਨੇਹਾ ਆਉਂਦਾ ਹੈ, ਕਈ ਵਾਰੀ ਪੰਚਾਇਤਾਂ ਦੇ ਕੋਲ ਸਾਡੀਆਂ ਟੀਮਾਂ ਦੇ ਨੰਬਰ ਨੇ, ਜਿੱਥੋਂ ਵੀ ਸਾਨੂੰ ਸੁਨੇਹਾ ਆਉਂਦਾ ਹੈ ਸਾਡੀਆਂ ਟੀਮਾਂ ਟਰਾਲੀਆਂ ਤੇ ਚੜ੍ਹ ਕੇ, ਕਿਸ਼ਤੀਆਂ ਤੇ ਚੜ੍ਹ ਕੇ, ਕਈ ਵਾਰੀ ਇਹੋ ਜਿਹੀ ਜਗ੍ਹਾ ਵੀ ਆ ਜਾਂਦੀ ਹੈ ਕਿ ਜਿੱਥੇ ਕਿਸ਼ਤੀ ਪਹੁੰਚ ਨਹੀਂ ਜਾ ਸਕਦੀ, ਥੋੜ੍ਹਾ ਪਹਿਲਾਂ ਉਤਾਰ ਦਿੰਦੀ ਆ, ਉੱਥੋਂ ਫਿਰ ਪਾਣੀ ਦੇ ਵਿੱਚ ਚੱਲ ਕੇ ਉਹਨਾਂ ਦੇ ਘਰੋਂ ਘਰੀ ਜਾ ਕੇ ਬਿਲਕੁਲ ਫ੍ਰੀ ਇਲਾਜ ਕਰ ਰਹੀਆਂ ਨੇ ਟੀਮਾਂ ਜੀ। ਦਵਾਈ ਬਿਲਕੁਲ ਫ੍ਰੀ ਦਿੱਤੀ ਜਾ ਰਹੀ ਆ, ਇਲਾਜ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ।
ਜੀ ਲਓ ਜੀ ਰਿਆੜ ਸਾਹਿਬ, ਦੇਖੋ ਹਰ ਬੰਦਾ, ਹਰ ਮਹਿਕਮਾ ਜੇ ਆਪਣੀ ਜ਼ਿੰਮੇਵਾਰੀ ਸਮਝੇ ਤੇ ਫਿਰ ਅਸੀਂ ਮੁਸੀਬਤ ਚੋਂ ਨਿਕਲ ਸਕਦੇ,
ਹਾਂ, ਲੱਗਾ ਸਮਝੇ ਕੁਝ ਨਾ ਕੁਝ ਤਾਂ ਮੁਸੀਬਤ ਤੋਂ ਆਪਾਂ ਛੁਟਕਾਰਾ ਪਾ ਸਕਦੇ ਹਾਂ।
ਪਾ ਸਕਦੇ ਪਾ ਸਕਦੇ।
ਅੱਛਾ ਡਾਕਟਰ ਸਾਹਿਬ, ਇਹ ਹੁਣ ਹੜ੍ਹਾਂ ਦੇ ਮੌਸਮ ਦੇ ਵਿੱਚ ਆ ਦੇਖੋ ਨਾਲ ਨਾਲ ਜਿਵੇਂ ਪਾਣੀ ਨੇ ਮਾਰ ਬੜੀ ਕੀਤੀ ਹੈ ਤੇ ਡੰਗਰਾਂ ਦਾ ਵੀ ਬਹੁਤ, ਕਿਉਂਕਿ ਉਹ ਤੇ ਬੇਜ਼ਬਾਨਾ ਵਾ।
ਬਿਲਕੁਲ ਜੀ।
ਤੇ ਇਹਨਾਂ ਹਾਲਾਤਾਂ ਦੇ ਵਿੱਚ ਕੋਈ ਬਿਮਾਰੀਆਂ ਕਿਹੜੀਆਂ ਫੈਲਣ ਦਾ ਖਦਸ਼ਾ ਸਾਨੂੰ ਹੈਗਾ ਕਿ ਜਿਹੜੀ ਆਪਾਂ ਨੂੰ ਬਿਮਾਰੀਆਂ ਵਿਸ਼ੇਸ਼ ਤੌਰ ਤੇ ਜੇ ਡੰਗਰਾਂ ਦੀ ਗੱਲ ਕਰੀਏ ਉਹਨਾਂ ਨੂੰ, ਤੇ ਨਾਲ ਨਾਲ ਵੇਖੋ ਬੰਦਿਆਂ ਨੂੰ ਵੀ ਇਹਦੇ ਵਿੱਚ ਜਿਹੜਾ ਵਾ ਉਹ ਇਹੋ ਜਿਹੀਆਂ ਬਿਮਾਰੀਆਂ ਲੱਗ ਜਾਂਦੀਆਂ?
ਆ ਜਦੋਂ ਵੀ ਬਰਸਾਤੀ ਸੀਜ਼ਨ ਆਉਂਦਾ ਹੈ ਤੇ ਸਭ ਤੋਂ ਵੱਡਾ ਖਤਰਾ ਜਿਹੜਾ ਹੁੰਦਾ ਹੈ ਉਹ ਗਲ ਘੋਟੂ ਦੀ ਬਿਮਾਰੀ ਦਾ ਹੁੰਦਾ ਜੀ।
ਹਾਂਜੀ।
ਸੋ ਵੈਸੇ ਅਸੀਂ ਬੜੇ ਸੁਚੇਤ ਹੁੰਦੇ ਹਾਂ, ਸਾਨੂੰ ਪਤਾ ਹੁੰਦਾ ਹੈ ਕਿ ਬਰਸਾਤਾਂ ਆਉਣਗੀਆਂ ਤੇ ਉਦੋਂ ਗਲ ਘੋਟੂ ਦਾ ਖਤਰਾ ਹੋਏਗਾ। ਜੁਲਾਈ ਮਹੀਨੇ ਤੋਂ ਪਹਿਲਾਂ ਪਹਿਲਾਂ ਅਸੀਂ ਆਪਣੇ ਜਿੰਨੇ ਵੀ ਪਸ਼ੂ ਨੇ ਸਾਰਿਆਂ ਨੂੰ ਗਲ ਘੋਟੂ ਦਾ ਟੀਕਾਕਰਨ ਕਰ ਦਿੰਦੇ ਹਾਂ ਜੀ।
ਹਾਂਜੀ।
ਇੱਕ ਤਾਂ ਛੂਤ ਦੀਆਂ ਬਿਮਾਰੀਆਂ, ਜਿਹਦੇ ਵਿੱਚੋਂ ਮੇਨ ਗਲ ਘੁੱਟੂ ਦੀ ਬਿਮਾਰੀ ਹੈ, ਇਹਦਾ ਬਹੁਤ ਖਤਰਾ ਹੈ।
ਹੂੰ ਹੂੰ
ਉਸ ਤੋਂ ਇਲਾਵਾ ਇਹਨਾਂ ਦਿਨਾਂ ਦੇ ਵਿੱਚ ਮੱਛਰ, ਚਿੱਚੜ, ਜੂਆਂ ਇਹ ਬਹੁਤ ਵੱਧ ਜਾਂਦੀਆਂ ਨੇ, ਮੱਖੀਆਂ ਵੱਧ ਜਾਂਦੀਆਂ ਨੇ।
ਹਾਂਜੀ,
ਸੋ ਚਿੱਚੜਾਂ ਦੇ ਨਾਲ ਬੜੀਆਂ ਬਿਮਾਰੀਆਂ ਨੇ ਜਿਹੜੀਆਂ ਫੈਲਦੀਆਂ ਨੇ, ਜਿਵੇਂ ਕਿ ਲਹੂ ਮੂਤਨ, ਗਾਵਾਂ ਦੇ ਵਿੱਚ ਲਹੂ ਮੂਤਨ ਦੀ ਬਿਮਾਰੀ ਹੁੰਦੀ ਆ। ਇਸ ਤੋਂ ਇਲਾਵਾ ਇੱਕ ਕਨੇੜੂ ਰੋਗ ਹੁੰਦਾ ਜਿਸ 'ਚ ਵੱਛੀਆਂ 'ਚ ਗੰਢਾਂ ਬਣ ਜਾਂਦੀਆਂ ਨੇ। ਇਸ ਤੋਂ ਇਲਾਵਾ ਇੱਕ ਐਨਾਪਲਾਜ਼ਮੋਸਿਸ ਨੂੰ ਪੀਲੀਆ ਰੋਗ ਕਹਿੰਦੇ ਨੇ। ਇਹ ਬਿਮਾਰੀਆਂ ਚਿੱਚੜਾਂ ਦੇ ਨਾਲ ਫੈਲਦੀਆਂ ਨੇ। ਇਸ ਤੋਂ ਇਲਾਵਾ ਇੱਕ ਮੱਖੀ ਹੁੰਦੀ ਆ ਖਾਸ ਤੌਰ ਦੀ, ਉਹ ਵੀ ਇਹਨਾਂ ਦਿਨਾਂ 'ਚ ਆ ਕੇ ਅਟੈਕ ਕਰਦੀ ਆ ਤੇ ਉਹਦੇ ਨਾਲ ਜਿਹੜੇ ਪਸ਼ੂ ਨੇ ਉਹਨਾਂ ਦੇ ਲੱਤਾਂ ਲੰਗਾਉਣ ਲੱਗ ਪੈਂਦੀਆਂ ਨੇ ਤੇ ਉਹਨੂੰ ਲੰਗੜਾ ਬੁਖਾਰ ਕਹਿੰਦੇ ਨੇ।
ਉਹ ਵੀ ਇਹਨਾਂ ਦਿਨਾਂ 'ਚ ਆ ਕੇ ਹੁੰਦੀ ਆ। ਪਸ਼ੂ ਪਾਲਕ ਚੰਗੀ ਤਰ੍ਹਾਂ ਸਮਝ ਜਾਂਦੇ ਨੇ ਕਿ ਉਹ ਲੰਗੜਾ ਬੁਖਾਰ ਹੋ ਗਿਆ।
ਹੂੰ।
ਫਿਰ ਜਦੋਂ ਮੌਸਮ ਦੇ ਵਿੱਚ ਸਿੱਲ ਆਉਂਦੀ ਆ, ਇਹਦੇ ਨਾਲ ਪਸ਼ੂਆਂ ਦੇ ਅੰਦਰ ਜਿਹੜੇ ਪਰਜੀਵੀ ਨੇ, ਜਿਨ੍ਹਾਂ ਨੂੰ ਅਸੀਂ ਆਮ ਤੌਰ ਤੇ ਇਕੱਲੇ ਮਲੱਪ ਸ਼ਬਦ ਵਰਤਦੇ ਹਾਂ, ਉਹ ਪੇਟ ਦੇ ਅੰਦਰ ਉਹਨਾਂ ਦਾ ਅਟੈਕ ਵੀ ਵੱਧ ਜਾਂਦਾ ਵਾ।
ਹੂੰ। ਹੂੰ।
ਉਹਦੇ ਨਾਲ ਜਦੋਂ ਪਰਜੀਵੀ ਅੰਦਰ ਵੱਧਦੇ ਨੇ ਤੇ ਕਈ ਵਾਰੀ ਪਸ਼ੂਆਂ ਨੂੰ ਦਸਤ ਲੱਗ ਜਾਂਦੀ ਆ। ਉਹਦੇ ਨਾਲ ਹੀ ਜਿਹੜੇ ਆ ਪਸ਼ੂਆਂ ਦੇ ਅੰਦਰ ਜਦੋਂ ਲੰਮਾ ਸਮਾਂ ਜੇ ਪਰਜੀਵੀ ਰਹਿੰਦੇ ਨੇ ਤੇ ਉਹ ਕਮਜ਼ੋਰ ਹੋਣ ਲੱਗ ਪੈਂਦੇ ਨੇ।
ਹੂੰ।
ਇਸ ਤੋਂ ਇਲਾਵਾ ਜਿਵੇਂ ਹੁਣ ਤੂੜੀ ਗਿੱਲੀ ਹੋ ਗਈ, ਪੱਠੇ ਖਰਾਬ ਹੋ ਗਏ, ਜੇ ਉਹ ਚੀਜ਼ ਪਾਈ ਜਾਵੇ ਤੇ ਉਹਦੇ ਨਾਲ ਪਸ਼ੂਆਂ ਨੂੰ ਦਸਤ ਲੱਗ ਜਾਂਦੀ ਆ।
ਹੂੰ।
ਪਾਣੀ ਦੇ ਵਿੱਚ ਪਸ਼ੂ ਜੇ ਖੜੇ ਨੇ, ਚਿੱਕੜ ਦੇ ਵਿੱਚ ਖੜੇ ਨੇ, ਪਸ਼ੂਆਂ ਦੇ ਪੈਰ, ਪਸ਼ੂਆਂ ਦੇ ਜਿਹੜੇ ਖੁਰ ਨੇ ਉਹ ਖਰਾਬ ਹੋ ਜਾਂਦੇ ਨੇ।
ਆ ਹੂੰ।
ਉਸ ਤੋਂ ਇਲਾਵਾ ਜਿਹੜੇ ਦੁਧਾਰੂ ਪਸ਼ੂ ਨੇ, ਜੇ ਉਹ ਚਿੱਕੜ ਦੇ ਵਿੱਚ ਰਹਿੰਦੇ ਆ ਤੇ ਉਹਨਾਂ ਦੇ ਜਿਹੜਾ ਥਣ ਨੇ, ਲੇਵਾ ਵਾ, ਉਹਦੇ ਵਿੱਚ ਸੋਜ ਪੈ ਜਾਂਦੀ ਆ, ਉਹਨੂੰ ਥਨੈਲਾ ਰੋਗ ਕਹਿੰਦੇ ਨੇ।
ਹੂੰ।
ਉਹਦੀ ਸਮੱਸਿਆ ਵੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਜੀ।
ਹੂੰ।
ਅੱਛਾ ਡਾਕਟਰ ਸਾਹਿਬ, ਬਹੁਤ ਸੋਹਣੀਆਂ ਗੱਲਾਂ ਤੁਸੀਂ ਜਿਹੜੀਆਂ ਸਾਰੀਆਂ ਦੱਸ ਰਹੇ ਹੋ ਸਾਨੂੰ।
ਬੜੇ ਜ਼ਿਆਦੀਆਂ ਬਿਮਾਰੀਆਂ ਜੀ। ਹਾਂ।
ਇਹਦਾ ਅਗਾਊਂ ਪ੍ਰਬੰਧ ਵੀ ਹਰ ਚੀਜ਼ ਦਾ ਕਰ ਲੈਣਾ ਚਾਹੀਦਾ, ਕਿਉਂਕਿ ਬਰਸਾਤਾਂ 'ਚ ਬਰਸਾਤਾਂ ਤੇ ਆਉਂਦੀਆਂ ਹੀ ਨਹੀਂ,
ਹੂੰ। ਹੂੰ।
ਬਿਲਕੁਲ ਜੀ।
ਵੱਧ ਘੱਟ ਹੋ ਸਕਦੀਆਂ, ਹੈ ਨਾ?
ਆਹ।
ਇਸ ਲਈ ਅਗਾਊਂ ਪ੍ਰਬੰਧ ਜਿਹੜੇ ਕਰਨੇ ਵਧੀਆ ਗੱਲ ਹੈ। ਅੱਛਾ, ਹੜ੍ਹਾਂ ਦੀ ਗੱਲ ਚੱਲਦੀ ਪਈ ਹੈ ਵੀ ਹੜ੍ਹਾਂ ਦੌਰਾਨ ਅਸੀਂ ਜਿਨ੍ਹਾਂ ਪਸ਼ੂਆਂ ਦੀ ਸਾਂਭ ਸੰਭਾਲ ਕਰਨੀ ਹੈ, ਉਹ ਸਾਂਭ ਸੰਭਾਲ ਕਰਨ ਵੇਲੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਸਾਵਧਾਨੀਆਂ ਕਿਹੜੀਆਂ ਵਰਤਣੀਆਂ ਤਾਂ ਕਿ ਹੜ੍ਹਾਂ ਦੌਰਾਨ ਸਾਡਾ ਪਸ਼ੂ ਧਨ ਦਾ ਨੁਕਸਾਨ ਹੋਵੇ ਹੀ ਨਾ?
ਹਾਂ, ਸਭ ਤੋਂ ਪਹਿਲੀ ਗੱਲ ਜਿਹੜੀ ਸਭ ਤੋਂ ਖਤਰਨਾਕ ਬਿਮਾਰੀ ਆ, ਜਿਵੇਂ ਹੁਣ ਗਲ ਘੋਟੂ ਬਿਮਾਰੀ ਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਟੀਕੇ ਲਾ ਚੁੱਕੇ ਆ, ਪਰ ਹੋ ਸਕਦਾ ਵਾ ਕੋਈ ਬੰਦਾ ਬਾਹਰੋਂ ਪਸ਼ੂ ਖਰੀਦ ਕੇ ਲਿਆਇਆ ਹੋਵੇ ਜਾਂ ਉਹਦੇ ਟੀਕੇ ਲੱਗਿਆਂ ਨੂੰ ਜ਼ਿਆਦਾ ਸਮਾਂ ਹੋ ਗਿਆ ਹੋਵੇ। ਹੁਣ ਸਾਡੇ ਵਿਭਾਗ ਵੱਲੋਂ ਜਿੱਥੇ ਜਿੱਥੇ ਵੀ ਹੜ੍ਹ ਦਾ ਪ੍ਰਭਾਵ ਹੈ ਉੱਥੇ ਬਿਲਕੁਲ ਫ੍ਰੀ ਟੀਕਾਕਰਨ ਫਿਰ ਸ਼ੁਰੂ ਕੀਤਾ ਗਿਆ ਹੈ। ਸੋ ਮਾਨਯੋਗ ਸਾਡੇ ਸਕੱਤਰ ਸਾਹਿਬ ਵੱਲੋਂ ਸਪੈਸ਼ਲ ਹਦਾਇਤਾਂ ਹੋਈਆਂ ਨੇ। ਸਾਡੀਆਂ ਵੈਕਸੀਨ ਜਿਹੜੀ ਆ ਸਾਡੇ ਵੱਖ-ਵੱਖ ਸਟੇਸ਼ਨਾਂ ਤੇ ਪਹੁੰਚ ਚੁੱਕੀ ਅੱਜ। ਸੋ ਉਹਨੂੰ ਜਿਹੜੇ ਪਸ਼ੂ ਪਾਲਕਾਂ ਨੇ ਪਹਿਲਾਂ ਟੀਕਾਕਰਨ ਨਹੀਂ ਲਵਾਇਆ ਜਾਂ ਜਿਨ੍ਹਾਂ ਨੂੰ ਲੱਗਦਾ ਵਾ ਕਿ ਲੱਗੇ ਨੂੰ ਕੁਝ ਜ਼ਿਆਦਾ ਟਾਈਮ ਹੋ ਗਿਆ ਵਾ, ਉਹ ਇੱਕ ਤਾਂ ਇਹ ਟੀਕਾਕਰਨ ਜਿਹੜਾ ਵਾ ਉਹ ਜ਼ਰੂਰ ਕਰਵਾ ਲੈਣ। ਦੂਜਾ, ਜਿਵੇਂ ਹੁਣ ਜਿੱਥੇ ਜਿੱਥੇ ਪਾਣੀ ਘਟ ਰਿਹਾ ਵਾ, ਉਹ ਕੋਸ਼ਿਸ਼ ਕਰਨ ਕਿ ਪਸ਼ੂਆਂ ਨੂੰ ਹੁਣ ਸੁੱਕੇ ਥਾਂ ਤੇ ਰੱਖਣ। ਇਹ ਇੱਕ ਬੜਾ ਜ਼ਰੂਰੀ ਹੈ, ਕਿਉਂਕਿ ਜਦੋਂ ਗਿੱਲੇ ਥਾਂ ਤੇ ਪਸ਼ੂ ਰਹਿੰਦੇ ਨੇ ਤੇ ਉਹਦੇ ਖੁਰ ਖਰਾਬ ਹੁੰਦੇ ਨੇ। ਹੁਣ ਜਦੋਂ ਅਸੀਂ ਪਸ਼ੂਆਂ ਨੂੰ ਸੁੱਕੇ ਥਾਂ ਤੇ ਲੈ ਕੇ ਆਏ ਹਾਂ ਗਿੱਲੇ ਥਾਂ ਦੇ ਵਿੱਚੋਂ, ਤੇ ਉਹਦੇ ਲਈ ਕਿਉਂਕਿ ਜਿਹੜੇ ਹਾਲਾਤਾਂ ਦੇ ਵਿੱਚ ਅਸੀਂ ਬੈਠੇ ਹੋਏ ਹਾਂ, ਸਾਡੇ ਪਸ਼ੂ ਪਾਲਕ ਬੈਠੇ ਹੋਏ ਆ, ਉਹਨਾਂ ਲਈ ਬੜੀਆਂ ਐਡਵਾਂਸ ਸਹੂਲਤਾਂ ਲੱਭਣੀਆਂ ਬੜੀਆਂ ਔਖੀਆਂ ਨੇ।
ਹੂੰ।
ਪਰ ਜੇ ਜਿੱਥੇ ਕਿਉਂਕਿ ਸਾਡੇ ਸੈਂਟਰ ਚੱਲ ਰਹੇ ਨੇ, ਉੱਥੋਂ ਲਾਲ ਦਵਾਈ ਮਿਲ ਜਾਂਦੀ ਆ। ਲਾਲ ਦਵਾਈ ਦਾ ਘੋਲ ਬਣਾ ਕੇ ਸਮੇਂ-ਸਮੇਂ ਤੇ ਉਹਨਾਂ ਦੇ ਪੈਰ ਜਿਹੜੇ ਨੇ ਉਹਨਾਂ ਨੂੰ ਸਾਫ਼ ਕਰਦੇ ਰਹਿਣ।
ਜਦੋਂ ਪਸ਼ੂ ਸੁੱਕੇ ਥਾਂ ਤੇ ਆ ਗਏ ਆ, ਜੇ ਕਿਤੇ ਪਿੰਡ ਦੇ ਵਿੱਚੋਂ ਕਲੀ ਮਿਲ ਜਾਂਦੀ ਆ, ਜਿਹੜੀ ਆਪਾਂ ਕਲੀ ਆ ਕਰਦੇ ਆ ਜੀ,
ਆ
ਚੂਨੇ ਵਾਲੀ।
ਚੂਨੇ ਵਾਲੀ ਕਲੀ ਜਿਹੜੀ ਹੈ ਜੀ, ਇਹ ਕਲੀ ਜਿਹੜੀ ਆ, ਇਹ ਕਲੀ ਉਹਨਾਂ ਦੇ ਪੈਰਾਂ ਦੇ ਉੱਤੇ ਜਿਵੇਂ ਕੱਪੜੇ 'ਚ ਪਾ ਕੇ ਤੋਂ ਮਾੜੀ ਮਾੜੀ ਉੱਤੇ ਕਲੀ ਜਿਹੜੀ ਆ ਖੁਰਾਂ ਦੇ ਉੱਤੇ ਪਾ ਦੇਣ, ਉਹਦੇ ਨਾਲ ਜਿਹੜੇ ਆ ਖੁਰ ਜਿਹੜੇ ਆ ਉਹਨਾਂ 'ਚ ਸੁੱਕ ਪਾਣੀ ਨੂੰ ਸੋਕਦੀ ਆ ਕਲੀ ਜੀ।
ਹਾਂਜੀ।
ਸੋ ਉਹਦੇ ਨਾਲ ਜਿਹੜਾ ਅੰਦਰ ਸਿੱਲ ਪੁਣਾ ਸੀ ਪੈਰਾਂ ਦੇ ਵਿੱਚ ਉਹ ਖਤਮ ਹੋ ਜਾਏਗਾ।
ਸਲਾਬ ਖਤਮ ਹੋ ਜਾਂਦਾ।
ਹੂੰ
ਜੇ ਚਮੜੀ ਖਰਾਬ ਹੋ ਚੁੱਕੀ ਹੈ ਤਾਂ ਨੇੜੇ ਤੋਂ ਜਾ ਕੇ ਨਜ਼ਦੀਕੀ ਡਾਕਟਰ ਨਾਲ ਸੰਪਰਕ ਕਰਕੇ ਜਿੱਥੇ ਵੀ ਸਾਡੇ ਸੈਂਟਰ ਬਣੇ ਹੋਏ ਨੇ ਉੱਥੇ ਜਾ ਕੇ ਉਹਨਾਂ ਦੇ ਕੋਲੋਂ ਜਿਹੜਾ ਵਾ ਦਵਾਈ ਜਿਹੜੀ ਖੁਰਾਂ ਤੇ ਲਾਉਣ ਵਾਲੀ ਆ ਉਹ ਲੈ ਕੇ ਆਉਣ।
ਹੂੰ
ਇਸ ਤੋਂ ਇਲਾਵਾ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਹੁਣ ਥਨੈਲਾ ਰੋਗ ਦੇ ਬੜੇ ਜ਼ਿਆਦਾ ਚਾਂਸ ਨੇ ਵਧਣ ਦੇ ਵਿੱਚ, ਸੋ ਸਾਡੇ ਸੈਂਟਰਾਂ ਦੇ ਵਿੱਚੋਂ ਬੀਟਾਡੀਨ ਦਵਾਈ ਮਿਲ ਜੇਗੀ ਉਹਨਾਂ ਨੂੰ। ਜੇ ਨਹੀਂ ਵੀ ਮਿਲਦੀ ਤਾਂ ਆਸੇ-ਪਾਸੇ ਮੈਡੀਕਲ ਹੋਏਗਾ, ਜੇ ਕਿਸੇ ਵੇਲੇ ਕਿਸੇ ਜਗ੍ਹਾ ਤੇ ਪੂਰੀ ਉਪਲਬਧ ਨਹੀਂ ਹੈਗੀ।
ਹਾਂਜੀ।
ਜਦੋਂ ਵੀ ਪਸ਼ੂ ਨੂੰ ਚੋਣਾ ਵਾ ਪਸ਼ੂ ਪਾਲਕ ਨੇ, ਉਹਨੇ ਇੱਕ ਗੱਲ ਦਾ ਕੰਮ ਕਰਨਾ ਹੈ ਕਿ ਤਿੰਨ ਹਿੱਸੇ ਬੀਟਾਡੀਨ ਦੇ, ਇੱਕ ਹਿੱਸਾ ਗਲਿਸਰੀਨ ਦਾ।
ਹਾਂਜੀ।
ਇਹ ਗਲਿਸਰੀਨ ਉਹ ਹੁੰਦੀ ਦਵਾਈ ਜੀ ਜਦੋਂ ਆਪਣੇ ਕਿਤੇ ਮੂੰਹ ਤੇ ਛਾਲੇ ਬਣ ਜਾਣ, ਹਾਂ ਤੁੰਬਾ ਜਿਹੜਾ ਲਾਉਂਦੇ ਆ ਜੀ, ਇਹ ਗਲਿਸਰੀਨ ਹੁੰਦੀ ਆ।
ਹਾਂ, ਲਾਨੇ ਤੂੰਬਾ ਲਾਨੇ ਉਹਦਾ। ਹਾਂ।
ਹੂੰ
ਤਿੰਨ ਹਿੱਸੇ ਬੀਟਾਡੀਨ ਦੇ ਲਾ ਲੈਣ, ਚੌਥਾ ਹਿੱਸਾ ਗਲਿਸਰੀਨ ਦਾ ਪਾ ਲੈਣ, ਉਹਦਾ ਘੋਲ ਬਣਾ ਲੈਣ। ਜਦੋਂ ਪਸ਼ੂ ਨੂੰ ਚੋਲਿਆ, ਚਾਰੇ ਥਣਾਂ ਨੂੰ ਚੰਗੀ ਤਰ੍ਹਾਂ ਕੱਪੜੇ ਦੇ ਨਾਲ ਸਾਫ਼ ਕਰ ਲੈਣਾ ਵਾ ਚੋਣ ਤੋਂ ਬਾਅਦ, ਤੇ ਇੱਕ ਗਲਾਸੀ ਦੇ ਵਿੱਚ ਬੀਟਾਡੀਨ ਤੇ ਗਲਿਸਰੀਨ ਪਾ ਕੇ ਉਹ ਚਾਰੇ ਥਣ ਵਾਰੀ-ਵਾਰੀ ਉਸ ਗਲਾਸੀ ਦੇ ਵਿੱਚ ਡੁਬੋ ਦੇਣੇ ਆ ਜੀ।
ਹੂੰ ਭਿਉਂ ਦੇਣੇ। ਹੂੰ
ਅੱਛਾ ਡਾਕਟਰ ਸਾਹਿਬ, ਬੀਟਾਡੀਨ ਵੀ ਦੋ ਤਰ੍ਹਾਂ ਦੀ ਆਉਂਦੀ ਹੈ, ਇੱਕ ਤੇ ਟਿਊਬ ਆਉਂਦੀ ਆ,
ਆਹ
ਹਾਂਜੀ, ਇਹ ਸ਼ੀਸ਼ੀ ਵਾਲੀ ਦਵਾਈ
ਇੱਕ ਸ਼ੀਸ਼ੀ 'ਚ ਵੀ ਆਉਂਦੀ ਹੈ।
ਲਿਕੁਇਡ ਵਾਲੀ,
ਲੈਣੀ ਜੀ,
ਸ਼ੀਸ਼ੀ ਵਾਲੀ ਵਰਤੀ,
ਲਿਕੁਇਡ ਵਾਲੀ।
ਸ਼ੀਸ਼ੀ ਵਾਲੀ ਦਵਾਈ ਲੈਣੀ ਆਪਾਂ ਜੀ।
ਹੈਂ। ਹੂੰ
ਤੇ ਇਹ ਜਦੋਂ ਤੁਸੀਂ ਉਹਨੂੰ ਡੁਬੋ ਲਿਆ ਇੱਕ ਵਾਰੀ ਥਣ ਨੂੰ, ਇਹ ਡੋਲਣੀ ਨਹੀਂ ਆ ਦਵਾਈ, ਇਹਨੂੰ ਪਾ ਕੇ ਇੱਕ ਜਗ੍ਹਾ ਤੇ ਭਾਂਡੇ 'ਚ ਰੱਖ ਲਓ, ਢੱਕਣ ਦੇ ਕੇ ਰੱਖ ਲਓ।
ਇਹ ਕਿਹੜਾ ਉੱਡ ਜਾਂਦੀ ਆ।
ਹਾਂਜੀ, ਜਿੰਨੇ ਚਿਰ ਉਸ ਦਵਾਈ ਦਾ ਰੰਗ ਨਹੀਂ ਬਦਲ ਜਾਂਦਾ
ਹੂੰ
ਹਾਂ,
ਉਨੀ ਦੇਰ ਤੁਸੀਂ ਉਸ ਦਵਾਈ ਨੂੰ ਬਾਰ-ਬਾਰ ਬਦਲ ਸਕਦੇ ਸੀ।
ਇਸਤੇਮਾਲ ਕਰ ਸਕਦੇ।
ਬੀਟਾਡੀਨ ਨੂੰ ਲਾਉਂਦੇ ਰਹਿਣਾ।
ਬੀਟਾਡੀਨ ਤੇ ਗਲਿਸਰੀਨ ਦਾ ਜਿਹੜਾ ਘੋਲ ਆਪਾਂ ਦੱਸਿਆ ਜਾ, ਇੱਕ ਹਿੱਸਾ ਗਲਿਸਰੀਨ ਦਾ
ਮਿਲਾ ਕੇ ਤਿੰਨ ਹਿੱਸੇ ਉਹਦੇ ਤੇ ਇੱਕ ਹਿੱਸਾ ਗਲੈਸਰੀਨ।
ਹੂੰ ਬਿਲਕੁਲ।
ਜੀ। ਉਸ ਤੋਂ ਇਲਾਵਾ ਇੱਕ ਚੀਜ਼ ਜਿਹੜੀ ਹੋਰ ਮੈਂ ਪਸ਼ੂ ਪਾਲਕਾਂ ਨੂੰ ਦੱਸਣੀ ਚਾਹੁੰਦਾ, ਜਿਹੜੀ ਉਹਨਾਂ ਲਈ ਬੜੀ ਜ਼ਰੂਰੀ ਹੈ, ਵੀ ਜਿਹੜੇ ਲੋਕ ਨਾ ਰਾਹਤ ਕੈਂਪਾਂ ਦੇ ਵਿੱਚ ਬੈਠੇ ਹੋਏ ਨੇ, ਉੱਥੇ ਲੰਗਰ ਬਣ ਕੇ ਬਹੁਤ ਆ ਰਿਹਾ ਵਾ।
ਹੂੰ ਹੂੰ
ਹਾਂ,
ਸੋ ਜਿਹੜਾ ਲੰਗਰ ਬਚਿਆ ਹੁੰਦਾ ਵਾ, ਕਈ ਵਾਰੀ ਖੁੱਲ੍ਹਾ ਛੱਡ ਜਾਂਦੇ ਲੰਗਰ, ਵੱਧ ਜਾਂਦਾ ਵਾ ਜੀ।
ਹੋ ਜਾਂਦਾ, ਵੱਧ ਵੀ ਜਾਂਦਾ ਕਈ ਵਾਰੀ।
ਉਹ ਫਿਰ ਜਿਹੜੇ ਸਾਡੇ ਪਸ਼ੂ ਪਾਲਕ ਨੇ ਜਿਹੜੇ ਉੱਥੇ ਬੈਠੇ ਹੋਏ, ਉਹ ਫਿਰ ਜਿਹੜੀਆਂ ਟੋਕਰਾ ਪ੍ਰਸ਼ਾਦਿਆਂ ਦਾ ਪਿਆ ਹੁੰਦਾ ਵਾ, ਉਹ ਆਪਣੇ ਪਸ਼ੂਆਂ ਨੂੰ ਪਾ ਦਿੰਦੇ ਰਾਤ ਨੂੰ।
ਹੂੰ ਹੂੰ
ਉਹ ਬਿਲਕੁਲ ਨਹੀਂ ਪਾਉਣੀਆਂ ਜੀ।
ਹੂੰ
ਜੇ ਉਹਦੇ ਨਾਲ ਕੀ ਹੈ ਕਿ ਪੇਟ ਦੇ ਵਿੱਚ ਤੇਜ਼ਾਬ ਪੈਦਾ ਹੁੰਦਾ ਜੀ।
ਉਹ ਕਿਉਂ ਜੀ?
ਹੂੰ
ਓਹੋ,
ਜਿਹੜੀ ਆਪਾਂ ਤਾਂ ਕਣਕ ਖਾਂਦੇ ਹਾਂ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ,
ਹੂੰ
ਹਾਂ ਹਾਂ,
ਪਰ ਜੇ ਪਸ਼ੂ ਦਾਣਾ ਜ਼ਿਆਦਾ ਖਾ ਜੇ
ਹੂੰ
ਹੂੰ ਹੂੰ ਹੂੰ,
ਉਹਦੇ ਪੇਟ ਦੇ ਵਿੱਚ ਤੇਜ਼ਾਬ ਪੈਦਾ ਹੋ ਜਾਊਗਾ।
ਹੂੰ
ਅੱਛਾ
ਤੇਜ਼ਾਬ ਪੈਦਾ ਕਈ ਵਾਰੀ ਹੁੰਦਾ ਹੈ ਕਿ ਕਈ ਵਾਰੀ ਤਾਂ ਉਹਦੇ ਲੱਛਣ ਸਾਹਮਣੇ ਦਿਸਣ ਲੱਗ ਪੈਂਦੇ ਆ ਵੀ ਆਹ ਤੇਜ਼ਾਬ ਬਣ ਗਿਆ, ਫਰੇਵਾ ਆ ਗਿਆ ਪਸ਼ੂ ਦੇ ਅੰਦਰ।
ਆ ਹੂੰ
ਕਈ ਵਾਰੀ ਕੀ ਹੁੰਦਾ ਵਾ ਕਿ ਥੋੜ੍ਹਾ ਬਣਦਾ ਤੇਜ਼ਾਬ, ਉਹਦਾ ਸਭ ਤੋਂ ਪਹਿਲਾਂ ਜਿਹੜਾ ਅਸਰ ਆਉਂਦਾ ਵਾ ਪਸ਼ੂ ਦੇ ਦੁੱਧ ਦੀ ਫੈਟ ਘੱਟ ਜਾਂਦੀ ਆ।
ਉਹ
ਅੱਛਾ ਜੀ,
ਉਹਨੂੰ ਐ ਉਹਨੂੰ ਸਮਝ ਨਹੀਂ ਲੱਗਦੀ ਕਿ ਫੈਟ ਘਟੀ ਕਿਉਂ ਹੋਈ ਆ, ਕਿਉਂਕਿ ਉਹਦੇ ਅੰਦਰ ਰੋਟੀਆਂ ਜਾ ਰਹੀਆਂ ਨੇ ਥੋਕ ਦੇ ਵਿੱਚ, ਸੋ ਇਸ ਕਰਕੇ ਪਹਿਲੀ ਗੱਲ ਤਾਂ ਰੋਟੀ ਪਾਉਣੀ ਨਹੀਂ ਪਸ਼ੂ ਨੂੰ ਜਿਹੜੀਆਂ ਬਚੀਆਂ ਹੋਈਆਂ ਨੇ, ਕਿਉਂਕਿ ਤੁਹਾਨੂੰ ਉੱਥੇ ਹਰਾ ਚਾਰਾ ਵੀ ਮਿਲ ਰਿਹਾ ਵਾ, ਹੋਰ ਵੀ ਸਮਾਨ ਉੱਥੇ ਮਿਲ ਰਿਹਾ ਵਾ।
ਹੂੰ ਹੂੰ
ਜੀ।
ਹੂੰ
ਪਰ ਜੇ ਕਿਤੇ ਪਾਉਣੀ ਵੀ ਪੈ ਜਾਣ ਕੋਈ ਪੰਜ ਸੱਤ, ਤੇ ਡਾਕਟਰ ਦੀ ਸਲਾਹ ਦੇ ਨਾਲ ਪਾਉਣੀ ਆ, ਖਾਲੀ ਪੇਟ ਬਿਲਕੁਲ ਰੋਟੀਆਂ ਨਹੀਂ ਖਵਾਉਣੀਆਂ।
ਹੂੰ
ਸੋ ਇੱਕ ਚੀਜ਼ ਇਹ ਧਿਆਨ ਰੱਖਣੀ ਆ।
ਆਹ
ਤੇ ਬਹੁਤਿਆਤ ਚ ਨਹੀਂ ਦੇਣੀ,
ਇੱਕ ਚੀਜ਼ ਹਾਂਜੀ ਬਹੁਤਾਤ ਚ ਨਹੀਂ ਦੇਣੀ।
ਹੂੰ
ਜੇ ਪਸ਼ੂਆਂ ਨੂੰ ਚਿੱਚੜ ਲੱਗ ਰਹੇ ਨੇ, ਉਹ ਸਾਡੇ ਸੈਂਟਰਾਂ ਤੋਂ ਉੱਥੇ ਦਵਾਈ ਮਿਲ ਜਾਏਗੀ, ਦਵਾਈ ਲੈ ਲੈਣ। ਜਿਵੇਂ ਘਰਾਂ ਨੂੰ ਵਾਪਸ ਜਾਂਦੇ ਨੇ, ਉਹ ਦਵਾਈ ਦੇ ਨਾਲ ਚਿੱਚੜ ਜਿਹੜੇ ਆ ਉਹ ਆਪਾਂ ਖਤਮ ਕਰਨੇ ਆ। ਪੇਟ ਦੇ ਕੀੜਿਆਂ ਦੀਆਂ ਦਵਾਈਆਂ ਵੈਸੇ ਅਸੀਂ ਵੰਡਦੇ ਹੀ ਰਹਿੰਦੇ ਹਾਂ ਮੁਫਤ ਦੇ ਵਿੱਚ, ਪਰ ਜੇ ਦਿੱਤੀ ਨੂੰ ਜ਼ਿਆਦਾ ਚਿਰ ਹੋ ਗਿਆ ਵਾ, ਤੇ ਉਹ ਵੀ ਜਿੱਥੇ ਉਹਨਾਂ ਦਾ ਸੈਂਟਰ ਬਣਿਆ ਆ ਰਾਹਤ ਕੇਂਦਰ ਦੇ ਵਿੱਚ ਪਸ਼ੂ ਪਾਲਣ ਵਿਭਾਗ ਦਾ, ਉੱਥੇ ਸੰਪਰਕ ਕਰ ਲੈਣ, ਉਹ ਆਪੇ ਦਵਾਈ ਦਾ ਇੰਤਜ਼ਾਮ ਕਰਕੇ ਪੇਟ ਦੇ ਕੀੜਿਆਂ ਦੀ ਉਹਨਾਂ ਨੂੰ ਮੁਫਤ ਦਵਾਈ
ਤੁਹਾਡੇ ਤੱਕ ਪਹੁੰਚਾ ਦੇਣ।
ਆ ਬਿਲਕੁਲ ਜੀ,
ਉਪਲਬਧ ਕਰਾਉਣਗੇ ਜੀ।
ਜੀ
ਬਿਲਕੁਲ। ਅੱਛਾ ਡਾਕਟਰ ਸਾਹਿਬ, ਇਹਨਾਂ ਦੇ ਹੜ੍ਹਾਂ ਦੇ ਜਾਂ ਬਰਸਾਤਾਂ ਦੇ ਮੌਸਮ ਦੇ ਵਿੱਚ ਹੁਣ ਆ ਜਦੋਂ ਆਪਾਂ ਹਰੇ ਪੱਠਿਆਂ ਦੀ ਗੱਲ ਕਰਦੇ ਹਾਂ ਜਾਂ ਤੂੜੀ ਦੀ ਗੱਲ ਕਰਦੇ ਹਾਂ, ਤੇ ਉਦੋਂ ਆਪਾਂ ਨੂੰ ਹਰੇ ਪੱਠੇ ਹੋਣ ਜਾਂ ਤੂੜੀ ਦੋਨਾਂ ਦੀ ਵਰਤੋਂ ਲਈ ਕਿਹੜੀਆਂ ਸਾਵਧਾਨੀਆਂ ਸਾਨੂੰ ਕਰਨੀਆਂ ਚਾਹੀਦੀਆਂ?
ਰਿਆੜ ਸਾਹਿਬ, ਜਿਹੜੇ ਖੇਤਾਂ ਦੇ ਵਿੱਚ ਪਾਣੀ ਖੜੇ ਹੋਏ ਨੇ, ਪੱਠਿਆਂ ਦੇ ਵਿੱਚ ਪਾਣੀ ਖੜੇ ਹੋਏ ਨੇ, ਉੱਥੇ ਇੱਕ ਡਰ ਹੁੰਦਾ ਵਾ ਕਿ ਖਾਸ ਕਿਸਮ ਦੀ ਉੱਲੀ ਜਿਹੜੀ ਆ ਉਹਨੂੰ ਲੱਗ ਜਾਂਦੀ ਆ, ਉਹਨੂੰ ਮਾਈਕੋਟੌਕਸਿਨ ਕਹਿੰਦੇ ਨੇ।
ਹਾਂਜੀ। ਹੂੰ ਲੱਗ ਜਾਂਦੀ, ਬਿਲਕੁਲ, ਹਾਂ।
ਇੱਕ ਤਾਂ ਜਿਹੜੇ ਖੇਤਾਂ 'ਚ ਪਾਣੀ ਖੜ ਗਿਆ ਵਾ, ਉਹਨਾਂ ਖੇਤਾਂ ਦੇ ਪੱਠੇ ਵੱਢ ਕੇ ਨਹੀਂ ਪਾਉਣੇ ਜੀ।
ਹਾਂਜੀ ਹਾਂਜੀ।
ਦੂਜੀ ਗੱਲ ਕਿ ਜੇ ਤੂੜੀ ਗਿੱਲੀ ਹੋ ਚੁੱਕੀ ਆ, ਉਹ ਵੀ ਕੋਸ਼ਿਸ਼ ਕਰਨੀ ਹੈ ਕਿ ਆਪਾਂ ਗਿੱਲੀ ਤੂੜੀ ਨਹੀਂ ਪਾਉਣੀ ਜੀ।
ਹੂੰ ਡੰਗਰਾਂ ਨਹੀਂ ਪਾਉਣੀ, ਹਾਂ।
ਉਸ ਤੋਂ ਇਲਾਵਾ ਜੇ ਤੁਹਾਨੂੰ ਲੱਗਦਾ ਵਾ ਕਿ ਤੂੜੀ ਬਾਹਰੋਂ ਆਈ ਆ ਤੁਹਾਡੇ ਕੋਲ, ਹੁਣ ਤੁਹਾਨੂੰ ਨਹੀਂ ਪਤਾ ਕਿ ਉਹ ਗਿੱਲੀ ਹੋਈ ਸੀ ਕਿ ਨਹੀਂ ਹੋਈ ਸੀ, ਜੇ ਤੂੜੀ ਦੇ ਵਿੱਚ ਕਾਲੇ ਕਾਲੇ ਰੰਗ ਦੀਆਂ ਗੰਢਾਂ ਬਣੀਆਂ ਹੋਈਆਂ ਨੇ, ਆਪਾਂ ਵੇਖਦੇ ਹਾਂ ਕਿ ਜਦੋਂ ਧੜਾਂ ਲਿੱਪੀਆਂ ਵੀ ਹੁੰਦੀਆਂ ਨੇ ਨਾ, ਤੁਹਾਡੇ ਤਾਂ ਮੈਨੂੰ ਲੱਗਦਾ ਕਿ ਇੱਧਰ ਜ਼ਿਆਦਾਤਰ ਮੂਸਲ ਲਾਉਂਦੇ ਨੇ, ਮੂਸਲ ਬੰਨ੍ਹਦੇ ਨੇ।
ਹੂੰ ਹੂੰ ਹਾਂਜੀ। ਹੂੰ ਹਾਂਜੀ, ਬੰਨ੍ਹਦੇ ਜੀ,
ਜਦੋਂ ਆਪਾਂ ਮਾਲਵੇ ਵੱਲ ਚਲੇ ਜਾਈਏ ਤੇ ਉਹ ਥੱਲੇ ਧੜਾਂ ਬੰਨ੍ਹਦੇ ਨੇ, ਥੱਲੇ ਮਿੱਟੀ ਤੂੜੀ ਪਾ ਕੇ ਤੇ ਉਹਨੂੰ ਲਿਪ ਦਿੰਦੇ ਨੇ,
ਉਹ ਧੜਾਂ ਜਿਹੀਆਂ ਬੰਨ੍ਹ ਦਿੰਦੇ। ਹਾਂਜੀ।
ਜੀ ਜੀ
ਉਹਦੇ ਨਾਲ ਵੀ ਥੱਲੇ ਪਾਣੀ ਚਲੇ ਜਾਂਦਾ ਜਦੋਂ ਬਰਸਾਤਾਂ ਜ਼ਿਆਦੀਆਂ ਹੁੰਦੀਆਂ ਨੇ।
ਹੂੰ
ਸੋ ਜਿੱਥੇ ਬਰਸਾਤ ਜ਼ਿਆਦੀ ਜਾਂਦੀ ਆ ਤਾਂ ਉੱਥੇ ਉਹ ਤੂੜੀ ਦੀਆਂ ਗੰਢਾਂ ਬਣ ਜਾਂਦੀਆਂ ਨੇ ਕਾਲੇ ਕਾਲੇ ਰੰਗ ਦੀਆਂ, ਉਹਦੇ ਵਿੱਚ ਉੱਲੀ ਆਉਣ ਦੀ ਸੰਭਾਵਨਾ ਹੁੰਦੀ ਆ।
ਹੂੰ ਹੂੰ
ਇੱਕ ਤੋਂ ਕਾਲੀ ਤੂੜੀ ਜਿਹੜੀ ਆ ਉਹ ਬਿਲਕੁਲ ਪਸ਼ੂ ਨੂੰ ਨਹੀਂ ਪਾਉਣੀ।
ਹਾਂਜੀ।
ਦੂਜੀ ਗੱਲ, ਜੇ ਤੁਹਾਨੂੰ ਲੱਗਦਾ ਵਾ ਕਿ ਤੂੜੀ ਦੇ ਵਿੱਚ ਕੋਈ ਮਿੱਟੀ ਆ ਜਾਂ ਕੋਈ ਰੀਣ ਆ, ਤੇ ਕੋਸ਼ਿਸ਼ ਕਰਨਾ, ਕਿਉਂਕਿ ਜਿੱਥੇ ਤੁਸੀਂ ਰਾਹਤ ਕੇਂਦਰ 'ਚ ਬੈਠੇ ਆ ਉੱਥੇ ਤਾਂ ਤੁਹਾਡੇ ਕੋਲ ਕੋਈ ਸਾਧਨ ਉਪਲਬਧ ਨਹੀਂ ਹੈਗਾ, ਪਰ ਜਦੋਂ ਤੁਸੀਂ ਘਰ ਦੇ ਵਿੱਚ ਬੈਠੇ ਆ ਤੇ ਇਹਨਾਂ ਹਾਲਾਤਾਂ ਦੇ ਵਿੱਚ ਕੋਸ਼ਿਸ਼ ਕਰਨਾ ਵਾ ਕਿ ਤੂੜੀ ਛਾਣ ਕੇ ਪਾਉਣੀ ਆ ਜੀ।
ਹੂੰ ਹੂੰ ਹਾਂਜੀ।
ਸੋ ਇਹ ਜਿਹੜੀਆਂ ਦੋ ਮੇਨ ਚੀਜ਼ਾਂ ਨੇ ਵੀ ਇੱਕ ਤਾਂ ਪੱਠੇ ਜਿਹੜੇ ਆ, ਜੇ ਹਾਂ ਜਿੱਥੇ ਜੇ ਰਾਹਤ ਕੇਂਦਰ ਦੇ ਵਿੱਚ ਵੀ ਪੱਠੇ ਆ ਰਹੇ ਨੇ, ਕਈ ਵਾਰੀ ਟਰਾਲੀ ਆ ਗਈ, ਪਸ਼ੂ ਥੋੜ੍ਹੇ ਨੇ, ਉਹ ਪੱਠੇ ਲੰਮੇ ਨਹੀਂ ਪਾਉਣੇ, ਕੋਸ਼ਿਸ਼ ਕਰਨੀ ਆ ਕਿਉਂਕਿ ਉੱਥੇ ਕਾਫੀ ਲੋਕ ਬੈਠੇ ਨੇ, ਥੋੜ੍ਹੀ ਥੋੜ੍ਹੀ ਹਿੰਮਤ ਕਰ ਸਕਦੇ ਨੇ ਕਿ ਕੋਈ ਬਾਂਸ ਲਾ ਕੇ ਕੋਈ ਪੱਠੇ ਜਿਹੜੇ ਆ ਉਹਦੇ ਨਾਲ ਖੜੇ ਕਰ ਦੇਣ ਤਾਂ ਕਿ ਉਹਨਾਂ ਦੇ ਵਿੱਚੋਂ ਦੀ ਹਵਾ ਫਿਰਦੀ ਰਹੇ, ਪੱਠਿਆਂ ਦੇ ਵਿੱਚ ਦੀ ਸੁੱਕ ਜਾਣ ਜੀ।
ਖੜੇ ਕਰਨੇ ਆ, ਹਵਾ ਫਿਰ ਜੇ ਮਾ ਸੁੱਕ ਜਾਣ। ਹੂੰ, ਬਿਲਕੁਲ ਜੀ।
ਬਹੁਤ ਵਧੀਆ ਗੱਲ ਆ। ਅੱਛਾ ਡਾਕਟਰ ਸਾਹਿਬ ਜੀ, ਉਹ ਤੁਸੀਂ ਕਿਹਾ ਵੀ ਇਹ ਵਾਲੀ ਤੂੜੀ ਨਹੀਂ ਪਾਣੀ, ਗਿੱਲੇ ਪੱਠੇ ਨਹੀਂ ਪਾਣੇ, ਉਹਨਾਂ ਜਿੱਥੇ ਪਾਣੀ ਫਿਰ ਗਿਆ ਉਹ ਨਹੀਂ ਪਾਣੇ, ਹੈ ਨਾ?
ਹੂੰ ਹੂੰ
ਮੰਨ ਲਓ ਵੀ ਇਹ ਹਾਲਾਤ ਉੱਥੇ ਪੈਦਾ ਹੋ ਗਏ ਵੀ ਪੱਠੇ ਵੀ ਨਹੀਂ ਹੈਗੇ, ਤੂੜੀ ਵੀ ਨਹੀਂ ਹੈਗੀ ਪਸ਼ੂਆਂ ਨੂੰ ਦੇਣ ਲਈ, ਇਹੋ ਜਿਹੇ ਹਾਲਾਤ ਦੇ ਵਿੱਚ ਫਿਰ ਪਸ਼ੂਆਂ ਨੂੰ ਕੀ ਪਾਈਏ?
ਹੂੰ ਹੂੰ ਆਹ ਹਾਂ ਪਾਈਏ ਕੀ? ਹਾਂ ਬਿਲਕੁਲ।
ਹਾਂ ਮਿੱਠਾ ਸਿੰਘ ਜੀ, ਪੰਜਾਬ ਦੀ ਨਾ ਇੱਕ ਬੜੀ ਵੱਡੀ ਖਾਸੀਅਤ ਹੈ ਜੀ, ਦੁਨੀਆ ਦੇ ਵਿੱਚ ਜਦੋਂ ਕੋਈ ਆਫਤ ਆਉਂਦੀ ਆ ਨਾ ਤੇ ਚੀਜ਼ਾਂ ਦੀ ਸ਼ਾਰਟੇਜ ਹੋ ਜਾਂਦੀ ਆ।
ਹੂੰ
ਪੰਜਾਬ ਇੱਕ ਇਹੋ ਜਿਹਾ ਸੂਬਾ ਵਾ ਕਿ ਜਦੋਂ ਇੱਥੇ ਕੋਈ ਆਫਤ ਆਉਂਦੀ ਆ ਤੇ ਚੀਜ਼ਾਂ ਦੀ ਬਹੁਤਾਤ ਹੋ ਜਾਂਦੀ ਆ। ਇਹਨਾਂ ਦਿਨਾਂ ਦੇ ਵਿੱਚ ਸਾਡੇ ਕੋਲ ਬੜੇ ਦਾਨੀ ਸੱਜਣ ਨੇ ਜਿਹੜੇ ਗੰਢਾਂ ਭਰ ਭਰ ਕੇ ਅਚਾਰ ਦੀਆਂ ਲਿਆ ਰਹੇ ਨੇ,
ਹੂੰ
ਸਾਈਲੇਜ,
ਸਾਇਲੇਜ ਦੀਆਂ ਜੀ।
ਹੂੰ
ਹਾਂ,
ਇਹ ਜਿਹੜਾ ਇੱਕ ਅਚਾਰ ਤੇ ਆਪਾਂ ਖਾਂਦੇ ਆ ਤੇ ਇੱਕ ਅਚਾਰ ਪਸ਼ੂ ਵੀ ਖਾਂਦੇ ਨੇ, ਉਹਨੂੰ ਸਾਇਲੇਜ ਵੀ ਕਹਿੰਦੇ ਨੇ ਤੇ ਅਚਾਰ ਵੀ ਕਹਿੰਦੇ ਨੇ।
ਪਸ਼ੂਆਂ ਨੂੰ ਜਿਹੜਾ ਪਾਉਂਦੇ ਆ।
ਉਹ ਹੁਣ ਸਾਇਲੇਜ ਜਿਹੜਾ ਵਾ ਉਹ ਸਾਡੇ ਆਮ ਤੌਰ ਤੇ ਜਿੱਥੇ ਰਾਹਤ ਕੇਂਦਰ ਨੇ ਉੱਥੇ ਬੜੇ ਦਾਨੀ ਸੱਜਣ ਨੇ ਜਿਹੜੇ ਗੰਢਾਂ ਦੀਆਂ ਗੰਢਾਂ ਭਰ ਕੇ ਬੰਨ੍ਹ ਕੇ ਜਿਹੜੀਆਂ ਉੱਥੇ ਪਹੁੰਚਾ ਰਹੇ ਨੇ। ਉਹਦੇ 'ਚ ਮੇਰੀ ਇੱਕ ਬੇਨਤੀ ਵੀ ਹੈ ਸਰ, ਤੁਹਾਡੇ ਰਾਹੀਂ ਮੈਂ ਤੁਹਾਡੇ ਇੱਕ ਮੀਡੀਆ ਦੇ ਰਾਹੀਂ ਬੇਨਤੀ ਕਰਨੀ ਚਾਹੂੰਗਾ, ਸਾਡੇ ਨੌਜਵਾਨ ਜਿਹੜੇ ਬੜੇ ਜੋਸ਼ ਦੇ ਵਿੱਚ ਨੇ। ਹੁਣ ਕਈ ਵਾਰੀ ਕੀ ਹੁੰਦਾ ਵਾ ਕਿ ਅਚਾਰ ਨਾ ਖੇਤਾਂ ਦੇ ਵਿੱਚ ਲੋਕਾਂ ਨੇ ਆਪਣਾ ਅਚਾਰ ਪਾਇਆ ਹੁੰਦਾ ਵਾ, ਹੁਣ ਉਹ ਦਾਨ ਕਰਨਾ ਚਾਹੁੰਦਾ ਵਾ, ਉਹ ਕੀ ਕਰਦੇ ਕਈ ਵਾਰੀ ਨੌਜਵਾਨ ਟਰਾਲੀ ਭਰ ਲੈਂਦੇ ਆ ਉਸ ਅਚਾਰ ਦੀ ਜਿਹੜਾ ਪਹਿਲਾਂ ਆਪਣੇ ਘਰੇ, ਕਿਉਂਕਿ ਅਸੀਂ ਟੋਏ ਬਣਾਉਂਦੇ ਜਿਹੜੇ ਅਚਾਰ ਪਾਉਣ ਲਈ ਟੋਏ ਬਣਾ ਕੇ ਉਹਨੂੰ ਚੰਗੀ ਤਰ੍ਹਾਂ ਲਿੱਤੜ ਦਿੰਦੇ ਨੇ ਤੇ ਉੱਤੋਂ ਨੂੰ ਸੀਲ ਕਰ ਦਿੰਦੇ ਨੇ।
ਹਾਂਜੀ।
ਜੀ ਜੀ
ਜਿਹੜਾ ਅਚਾਰ ਟੋਏ ਦੇ ਵਿੱਚ ਸੀਲ ਕੀਤਾ ਹੋਇਆ ਵਾ ਉਹਨੂੰ ਕੱਢ ਕੇ ਗਾਂਹ ਦਾਨ ਕਰਨ ਨਹੀਂ ਜਾਣਾ, ਉਹ ਖਰਾਬ ਹੋ ਜਾਂਦਾ ਜੀ ਉੱਥੇ ਜਾਂਦਾ ਜਾਂਦਾ।
ਹੂੰ
ਅੱਛਾ,
ਠੀਕ ਹੈ। ਇੱਕ ਕੁਝ ਕੰਪਨੀਆਂ ਨੇ ਜਿਹੜੀਆਂ ਕੁਆਂਟਲ ਕੁਆਂਟਲ ਦੀਆਂ ਗੰਢਾਂ ਬਣਾਉਂਦੀਆਂ ਨੇ, ਉਹ ਪੈਕ ਹੀ ਕਰਦੀਆਂ ਗੰਢਾਂ ਦੇ ਵਿੱਚ।
ਹੂੰ
ਅਚਾਰ ਕੇਵਲ ਉਹ ਲੈਣਾ ਵਾ ਜਿਹੜਾ ਗੰਢਾਂ ਦੇ ਵਿੱਚ ਪੈਕ ਕੀਤਾ। ਤੁਸੀਂ ਦਾਨ ਕਰਨ ਲਈ ਜਾ ਰਹੇ ਆ ਤੇ ਤੁਸੀਂ ਕਿਸੇ ਦਾ ਕਿਤੇ ਨਾ ਹੋਵੇ ਤੁਹਾਡੇ ਦਾਨ ਦੇ ਨਾਲ ਕਿਸੇ ਦਾ ਪਸ਼ੂ ਖਰਾਬ ਹੋ ਜਾਏ,
ਪੈਕਡ ਆ,
ਨੁਕਸਾਨ ਤੁਸੀਂ ਤੇ ਫਾਇਦਾ ਕਰਨਾ ਚਾਹਿਆ
ਨੁਕਸਾਨ ਆਹ
ਹਾਂਜੀ, ਨੁਕਸਾਨ ਹੋ
ਪਰ ਉਲਟਾ ਉਹਦਾ ਨੁਕਸਾਨ ਹੋ ਗਿਆ।
ਨੁਕਸਾਨ ਨਾ ਹੋਵੇ, ਬਿਲਕੁਲ ਜੀ।
ਜਾਏ ਜੀ। ਸੋ ਆਪਾਂ ਇੱਕ ਕੰਮ ਤੇ ਇਹ ਕਰਨਾ ਵਾ ਕਿ ਅਚਾਰ ਜਿੱਥੋਂ ਵੀ ਖਰੀਦਣਾ ਵਾ ਪਤਾ ਹੋਵੇ ਸਾਨੂੰ, ਕਿਉਂਕਿ ਜਦੋਂ ਅਸੀਂ ਦਾਨ ਲਈ ਪੈਸਾ ਇਕੱਠਾ ਕਰ ਰਹੇ ਹਾਂ, ਬੜੀ ਮਿਹਨਤ ਕਰਕੇ ਅਸੀਂ ਪੈਸਾ ਇਕੱਠਾ ਕੀਤਾ, ਫਿਰ ਅਸੀਂ ਤਿੰਨ ਤਿੰਨ ਸੌ ਕਿਲੋਮੀਟਰ ਦੂਰ ਟਰਾਲਿਆਂ ਤੇ ਲੱਦ ਕੇ ਲੈ ਕੇ ਜਾਣਾ ਵਾ। ਜਿੱਥੋਂ ਅਚਾਰ ਖਰੀਦਣਾ ਵਾ ਸਾਨੂੰ ਪਤਾ ਹੋਵੇ ਕਿ ਅਚਾਰ ਵਾਕਈ ਗੰਢਾਂ ਦੇ ਵਿੱਚ ਹੀ ਕੰਪ ਫੈਕਟਰੀ 'ਚ ਪੈਕ ਹੋ ਰਿਹਾ ਵਾ, ਖੁੱਲ੍ਹਾ ਕਿਤੇ ਦੁਬਾਰਾ ਤਾਂ ਨਹੀਂ ਪੈਕ ਕੀਤਾ ਜਾ ਰਿਹਾ।
ਹੂੰ ਬਿਲਕੁਲ ਜੀ।
ਸੋ ਜਿਹੜਾ ਅਚਾਰ ਜਿਹੜਾ ਵਾ ਉਹ ਸਾਡੇ ਕੋਲ ਇੱਕ ਬੜਾ ਵਧੀਆ ਸਾਧਨ ਹੈ ਜਿਹੜਾ ਅਸੀਂ ਆਪਣੇ ਪਸ਼ੂ ਪਾਲਕਾਂ ਨੂੰ ਪਹੁੰਚਾ ਸਕਦੇ ਹਾਂ ਦੂਰ ਦੁਰਾਡੇ ਦੇ ਇਲਾਕੇ ਦੇ ਵਿੱਚ ਹੀ। ਹਾਂ, ਜਿਹੜੇ ਉੱਥੇ ਪਸ਼ੂ ਪਾਲਕ ਬੈਠੇ ਹੋਏ ਨੇ ਜਿਨ੍ਹਾਂ ਦੇ ਕੋਲ ਅਚਾਰ ਪਹੁੰਚ ਰਿਹਾ ਵਾ, ਉਹਨਾਂ ਨੂੰ ਵੀ ਮੇਰੀ ਅਪੀਲ ਹੈ, ਕਿਉਂਕਿ ਅਸੀਂ ਵੱਖ-ਵੱਖ ਰਾਹਤ ਕੇਂਦਰਾਂ ਦੇ ਵਿੱਚ ਫਿਰਦੇ ਰਹਿੰਦੇ ਹਾਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਰਾਬਤਾ ਕਰਦੇ ਹਾਂ। ਉਹਨਾਂ ਨੂੰ ਅਸੀਂ ਹਮੇਸ਼ਾ ਇੱਕ ਬੇਨਤੀ ਕਰਦੇ ਹਾਂ ਕਿ ਜੇ ਤੁਸੀਂ ਇੱਥੇ ਵੀਹ ਪਰਿਵਾਰ ਬੈਠੇ ਹੋਏ ਆ, ਇੱਕ ਗੰਢ ਹੈਗੀ ਕੁਇੰਟਲ ਦੀ, ਤੁਸੀਂ ਇੱਕ ਗੰਢ ਖੋਲ੍ਹ ਲਓ, ਖੋਲ੍ਹ ਕੇ ਸਾਰੇ ਵੰਡ ਲਓ ਆਪਸ ਦੇ ਵਿੱਚ।
ਹੂੰ ਹੂੰ
ਜੇ ਤੁਹਾਨੂੰ ਲੱਗਦਾ ਥੋੜ੍ਹੀ ਪੈ ਰਹੀ ਹੈ, ਦੂਜੀ ਖੋਲ੍ਹ ਲਓ,
ਹੂੰ
ਇਕੱਠੀਆਂ ਨਾ ਖੋਲੋ।
ਇਕੱਠੀਆਂ ਨਾ ਖੋਲ੍ਹੋ। ਇੱਕ ਗੰਢ ਦੋ ਦਿਨਾਂ ਦੇ ਵਿੱਚ ਵਿੱਚ ਵਰਤ ਲਈ ਜਾਣੀ ਚਾਹੀਦੀ ਆ।
ਹੂੰ ਆਹ ਬਿਲਕੁਲ।
ਕਈ ਵਾਰੀ ਉਹਦੇ 'ਚ ਸਾਡੇ ਵੀਰ ਲਾਲਚ ਕਰ ਲੈਂਦੇ ਨੇ ਕਿ ਮੇਰੇ ਕੋਲ ਤਾਂ ਦੋ ਹੀ ਪਸ਼ੂ ਆ
ਹੂੰ
ਹਾਂ,
ਤੇ ਮੈਂ ਤਾਂ ਆਪਦੀ ਗੰਢ ਵੱਖਰੀ ਲੈ ਕੇ ਰੱਖਾਂ, ਮੈਂ ਇਹਨਾਂ ਨਾਲ ਭਿਆਲੀ ਕੋਈ ਪਾਵਾਂ। ਉਹ ਜਿਹਦੇ ਕੋਲ ਦੋ ਪਸ਼ੂ ਆ, ਜਿਹੜੇ ਪਸ਼ੂ ਨੇ ਅਚਾਰ ਨਹੀਂ ਖਾਧਾ ਪਹਿਲਾਂ, ਉਹ ਸ਼ੁਰੂ ਦੇ ਵਿੱਚ ਚਾਰ ਪੰਜ ਕਿੱਲੋ ਤੋਂ ਵੱਧ ਅਚਾਰ ਨਹੀਂ ਖਾਂਦਾ ਜੀ।
ਹੂੰ ਹੂੰ ਨਹੀਂ ਖਾਂਦਾ, ਬਿਲਕੁਲ।
ਜਿਹੜੇ ਪਸ਼ੂ ਗਿੱਝੇ ਹੋਏ ਨੇ ਉਹ ਤਾਂ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿੱਲੋ ਤੱਕ ਅਚਾਰ ਜਿਹੜਾ ਵਾ ਖਾ
ਹੂੰ ਉਹ ਖਾ ਲਈਦੇ।
ਖਾ ਜਾ
ਜਾਂਦੇ ਨੇ। ਤੇ ਇੱਥੋਂ ਤੱਕ ਕਹਿੰਦੇ ਵੀ ਜੇ ਕੋਈ ਹੋਰ ਸਾਧਨ ਉਪਲਬਧ ਨਹੀਂ ਹੈਗਾ ਤੇ ਪਸ਼ੂ ਦੇ ਵਜਨ ਦਾ ਛੇ ਪਰਸੈਂਟ ਅਚਾਰ ਦਿੱਤਾ ਜਾ ਸਕਦਾ, ਮਤਲਬ ਕਿ ਇੱਕ ਮੱਝ ਨੂੰ ਵੀਹ ਬਾਈ ਕਿਲੋ ਤੱਕ ਵੀ ਅਚਾਰ ਦਿੱਤਾ ਜਾ ਸਕਦਾ ਵਾ।
ਹੂੰ ਹੂੰ ਦਿੱਤਾ ਜਾ ਸਕਦਾ। ਕਿਆ
ਪਰ ਜਿੱਥੇ ਸਾਧਨ ਜਿੱਥੇ ਸਾਧਨ ਨਹੀਂ ਪਹਿਲਾਂ ਪਸ਼ੂ ਖਾ ਰਹੇ, ਉੱਥੇ ਹੁਣ ਅਚਾਰ ਉਹਨੇ ਜ਼ਿਆਦਾ ਖਾਣਾ ਨਹੀਂ ਹੈ। ਜੇ ਤੁਸੀਂ ਇੱਕ ਗੰਢ ਖੋਲ੍ਹ ਲਈ ਤੇ ਉਸ ਤੋਂ ਬਾਅਦ ਉਹਨੂੰ ਤੁਸੀਂ ਦਸ ਪੰਦਰਾਂ ਦਿਨ ਉਸੇ ਚੋਂ ਪਾਈ ਗਏ, ਫਿਰ ਤੁਸੀਂ ਪਸ਼ੂ ਦਾ ਫਾਇਦਾ ਨਹੀਂ ਕਰ ਰਹੇ, ਤੁਸੀਂ ਪਸ਼ੂ ਦਾ ਨੁਕਸਾਨ ਕਰ ਰਹੇ ਆ, ਕਿਉਂਕਿ ਉਹਦੇ ਵਿੱਚ ਅਜਿਹੀ ਉੱਲੀ ਪੈਦਾ ਹੁੰਦੀ ਆ, ਜਿਹੜੀ ਉੱਲੀ ਸਾਡੇ ਅਚਾਰ ਨੂੰ ਲੱਗਦੀ ਆ, ਆਪਾਂ ਨੂੰ ਦਿਸ ਜਾਂਦੀ ਆ ਤੇ ਆਪਾਂ ਸੁੱਟ ਦਿੰਦੇ ਆ।
ਹੂੰ ਨੁਕਸਾਨ ਕਰ ਰਹੇ। ਹੂੰ ਹੂੰ ਹੂੰ
ਜਿਹੜੇ ਪਸ਼ੂਆਂ ਦੇ ਅਚਾਰ ਨੂੰ ਉੱਲੀ ਲੱਗਦੀ ਆ, ਉਹ ਪਤਾ ਹੀ ਨਹੀਂ ਲੱਗਦਾ ਬੰਦੇ ਨੂੰ ਕਿ ਇਹਨੂੰ ਉੱਲੀ ਲੱਗ ਗਈ ਆ।
ਹੂੰ
ਜਿਹੜਾ ਪਸ਼ੂਆਂ ਦਾ ਅਚਾਰ ਆ, ਉਹਦੀ ਦੋ ਚੀਜ਼ਾਂ ਦੇ ਨਾਲ ਬੜੀ ਦੁਸ਼ਮਣੀ ਆ ਜੀ, ਇੱਕ ਹਵਾ ਦੇ ਨਾਲ, ਇੱਕ ਪਾਣੀ ਦੇ ਨਾਲ।
ਪਾਣੀ ਦੇ ਨਾਲ।
ਤੇ ਜਦੋਂ ਅਸੀਂ ਹਵਾ ਬੈਠੇ ਹੋਏ ਆ, ਜਿਹੜੇ ਹਾਲਾਤਾਂ ਦੇ ਵਿੱਚ ਸਿੱਲ ਬਹੁਤ ਹੈ, ਹਵਾ ਤਾਂ ਵੈਸੇ ਹੀ ਹੈਗੀ
ਹੂੰ
ਤੇ ਪਾਣੀ ਵੀ ਹੈ
ਹੈਗੀ ਆ, ਸਿੱਲ ਵੀ ਬਹੁਤ ਹੈ, ਸੋ ਉਹਦਾ ਕਰਕੇ ਅਚਾਰ ਜਿਹੜਾ ਵਾ ਉਹ ਬੜਾ ਜਲਦੀ ਖਰਾਬ ਹੋ ਰਿਹਾ ਵਾ।
ਆ ਬਿਲਕੁਲ। ਹੂੰ
ਖਰਾਬ।
ਤੇ ਦੂਜੀ
ਹੂੰ
ਬਹੁਤ ਬਹੁਤ ਧਿਆਨ ਵਾਲੀ ਗੱਲ ਹੈ ਜੀ ਇਸ ਗੱਲ।
ਬਹੁਤ ਧਿਆਨ ਵਾਲੀ ਜੀ। ਹਾਂ
ਇੱਕ ਚੀਜ਼ ਹੋਰ ਹੈ ਕਿ ਜੇ ਮੰਨ ਲਓ ਤੁਸੀਂ ਇਹੋ ਜਿਹੀ ਥਾਂ ਤੇ ਬੈਠੇ ਹੋਏ ਆ ਜਿੱਥੇ ਤੁਹਾਡੇ ਕੋਲ ਕੁਝ ਵੀ ਨਹੀਂ ਪਹੁੰਚ ਰਿਹਾ, ਅਜੇ ਵੀ ਹੋ ਸਕਦਾ ਕੋਈ ਪੰਜਾਬ ਦੇ ਪਿੰਡ ਹੋਣ ਜਿਹੜੇ ਦਰਿਆ ਤੋਂ ਇੱਕ ਪਾਸੇ ਹੋਣ, ਅਜੇ ਤੱਕ
ਕੁਝ ਇਲਾਕੇ ਹੋਣ ਇਹੋ ਜਿਹੇ।
ਹਾਂ ਬਿਲਕੁਲ, ਇੱਧਰ ਗੁਰਦਾਸਪੁਰ ਵੱਲ ਹੈਗੇ ਆ।
ਕੋਈ ਰਾਹਤ ਕਾਰਜ ਨਾ ਨਾ ਪਹੁੰਚ ਸਕਦੇ ਹੋਣ, ਤੇ ਆਮ ਤੌਰ ਤੇ ਜਿੰਨੇ ਵੀ ਮਾਝੇ ਦੇ ਪਿੰਡ ਨੇ ਉਹ ਸਾਰੇ ਝੋਨਾ ਬੀਜਦੇ ਨੇ, ਪਰਾਲੀ ਦੀਆਂ ਗੱਠਾਂ ਬੰਨ੍ਹ ਕੇ ਉਹਨਾਂ ਨੇ ਰੱਖੀਆਂ ਹੁੰਦੀਆਂ ਨੇ।
ਹਾਂ ਹੂੰ ਹਾਂਜੀ।
ਤੇ ਸਾਡੇ ਨਾ ਪਿੰਡਾਂ ਦੇ ਵਿੱਚ ਕੋਈ ਇੱਕ ਸ਼ਬਦ ਵਰਤਦੇ ਹੁੰਦੇ, ਸੰਨੀ ਕਰਨੀ।
ਹਾਂਜੀ।
ਉਹ ਤੂੜੀ ਦੇ ਉੱਤੇ ਪਾਣੀ ਘੋਲ ਕੇ ਤੇ ਉੱਤੇ ਥੋੜ੍ਹਾ ਜਿਹਾ ਆਟਾ ਪਾ ਦਿੰਦੇ ਨੇ।
ਆ ਆਟਾ ਪਾ ਦੇਣਾ। ਹੂੰ
ਜੇ ਤੁਹਾਡੇ ਕੋਲ ਪਰਾਲੀ ਪਈ ਹੋਈ ਹੈ, ਦਸ ਕਿੱਲੋ ਪਰਾਲੀ ਲੈ ਲਓ ਜੀ, ਤਿੰਨ ਲੀਟਰ ਪਾਣੀ ਲੈ ਲਓ, ਉਹਦੇ ਵਿੱਚ ਤਿੰਨ ਸੌ ਗ੍ਰਾਮ ਗੁੜ ਦਾ ਸ਼ੀਰਾ ਪਾ ਲਓ ਤੇ ਸੌ ਗ੍ਰਾਮ ਯੂਰੀਆ ਪਾ ਲਓ, ਉਹਦਾ ਘੋਲ ਬਣਾ ਲਓ।
ਹੂੰ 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 ਹਾਂਜੀ। ਹੂੰ। ਹੂੰ।
ਘੋਲ ਬਣਾ ਕੇ ਤੇ ਪਰਾਲੀ ਨੂੰ ਕੁਤਰ ਕੇ ਤੇ ਉਹਦੀ ਸੰਨੀ ਕਰਕੇ ਤੋਂ ਤੁਸੀਂ ਥੋੜ੍ਹੀ ਥੋੜ੍ਹੀ ਪਸ਼ੂਆਂ ਨੂੰ ਖਵਾ ਸਕਦੇ ਆ। ਉਹਦੇ ਨਾਲ ਤੁਹਾਡੇ ਪਸ਼ੂ ਜਿਹੜੇ ਨੇ ਉਹ ਕੁਛ ਦਿਨ ਵਧੀਆ ਗੁਜ਼ਾਰਾ ਕਰ ਸਕਦੇ ਨੇ, ਗੁਜ਼ਾਰਾ
ਕਮਜ਼ੋਰੀ ਨਹੀਂ ਹੋਏਗੀ ਉਹਨਾਂ ਨੂੰ,
ਹੂੰ।
ਕਰ ਸਕਦੇ ਆ ਜੀ।
ਗੁਜ਼ਾਰਾ ਕਰ।
ਅੱਛਾ ਡਾਕਟਰ ਸਾਹਿਬ, ਇਹਦੇ ਵਿੱਚ ਇੱਕ ਤਾਂ ਪਹਿਲਾਂ ਆਹ ਜਿਹੜਾ ਯੂਰੀਏ ਦੀ ਗੱਲ ਕੀਤੀ, ਯੂਰੀਆ ਉਹ ਜਿਹੜਾ ਪਾਉਂਦੇ ਆਪਾਂ ਖਾਦ ਯੂਰੀਆ ਵਾ ਉਹ, ਹਾਂ ਉਹ ਜ਼ਿਆਦਾ ਨਾ ਨਾ ਕਿਤੇ।
ਜਿਹੜਾ ਖਾ ਜਿਹੜੀ ਖਾਦ ਯੂਰੀਆ ਪਾਉਂਦੇ ਆ, ਪਰ ਮਿਕਦਾਰ ਪੂਰੀ ਧਿਆਨ 'ਚ ਰੱਖਣੀ ਆ ਜੀ, ਵੀ ਇਹਨੂੰ ਬਾਣੀਆਂ ਵਾਲਾ ਕੰਮ ਕਰਨਾ ਜੀ, ਇਹਦੇ 'ਚ ਜੱਟਾਂ ਵਾਲਾ ਕੰਮ ਨਹੀਂ ਕਰਨਾ ਜੀ ਆਪਾਂ ਵੀ ਮੁੱਠਾ ਭਰੀਆਂ ਤੇ ਪਾਤੀ।
ਹਾਂ ਹਾਂ ਹਾਂ। ਅੱਛਾ ਇਹ ਡਾਕਟਰ ਸਾਹਿਬ ਜਿਹੜੀ ਗੱਲ ਕੀਤੀ ਤੁਸੀਂ ਅਚਾਰ ਵਾਲੀ, ਕੀ ਇਹ ਅਚਾਰ ਆਪਾਂ ਜੇ ਕੋਈ ਸੂਣ ਵਾਲਾ ਜਾਂ ਗੱਭਣ ਸਾਡਾ ਹੈਗਾ ਵਾ ਮੱਝ ਗਾਂ, ਉਹਨੂੰ ਵੀ ਪਾ ਸਕਦੇ ਹਾਂ?
ਗੱਭਣ ਪਸ਼ੂ
ਦੇਖੋ ਜੀ, ਅਚਾਰ ਕਿਸੇ ਵੀ ਪਸ਼ੂ ਨੂੰ ਖਵਾਇਆ ਜਾ ਸਕਦਾ ਵਾ, ਇਹਦੇ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਭਰਮ ਨਹੀਂ, ਵਹਿਮ ਨਹੀਂ ਹੈਗਾ ਕਿ ਗੱਭਣ ਪਸ਼ੂ ਨੂੰ ਨਹੀਂ ਪਾਉਣਾ।
ਹੂੰ
ਇੱਕ ਚੀਜ਼ ਦੇਖੋ, ਅਚਾਰ ਦੇ ਬਾਰੇ ਇੱਕ ਗੱਲ ਹੈ ਕਿ ਜਦੋਂ ਆਪਾਂ ਪੱਠਾ ਪਾਉਂਦੇ ਆ ਕੋਈ ਵੀ, ਪੱਠੇ ਦੀ ਨਾ ਕੁਆਲਿਟੀ ਬਦਲਦੀ ਰਹਿੰਦੀ ਆ।
ਹੂੰ ਹਾਂਜੀ।
ਅੱਜ ਮੱਕੀ ਆ ਗਈ, ਅੱਜ ਜਵਾਰ ਆ ਗਈ, ਅੱਜ ਬਰਸੀਮ ਆ ਗਿਆ, ਤੇ ਪਸ਼ੂ ਨਾਲ ਦਾ ਪੇਟ ਇਸ ਤਰ੍ਹਾਂ ਦਾ ਵਾ ਕਿ ਜਦੋਂ ਤੁਸੀਂ ਇੱਕੋ ਦਮ ਉਹਦੇ ਪੱਠੇ ਦੇ ਵਿੱਚ ਤਬਦੀਲੀ ਕਰ ਦੋਗੇ ਤਾਂ ਉਹਦਾ ਮਿਹਦਾ ਖਰਾਬ ਹੋ ਜਾਏਗਾ ਜੀ।
ਹੂੰ ਆ ਬਿਲਕੁਲ ਜੀ।
ਅਚਾਰ ਦੀ ਇੱਕ ਚੀਜ਼ ਹੈ ਕਿ ਅਚਾਰ ਇੱਕ ਵਾਰੀ ਆ ਗਿਆ ਤੇ ਉਹਨੂੰ ਪਾ ਦਿਓ, ਗੱਭਣ ਨੂੰ ਕੋਈ ਨੁਕਸਾਨ ਨਹੀਂ ਹੈ ਜੀ।
ਹੂੰ ਆ ਬਿਲਕੁਲ।
ਨੁਕਸਾਨ ਨਹੀਂਗਾ, ਪਰ ਗੱਲ ਇਹ ਹੈ ਵੀ ਜੇ ਤੁਹਾਡੇ ਨੇੜੇ ਇਸ ਵੇਲੇ ਕੋਈ ਇਹੋ ਜਿਹੀ ਸਹਾਇਤਾ ਜਿੱਥੇ ਮਾਹਰ ਬੈਠੇ ਆ, ਪਹੁੰਚੇ ਆ, ਤੇ ਉਹਨਾਂ ਦੀ ਮਦਦ ਜ਼ਰੂਰ ਲਵੋ।
ਹੂੰ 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 ਜ਼ਰੂਰ ਲੈ ਲੈਣੀ ਚਾਹੀਦੀ ਹੈ, ਸਲਾਹ ਲੈ ਲੈਣੀ ਚਾਹੀਦੀ ਹੈ।
ਠੀਕ ਹੈ ਜੀ।
ਹਾਂ
ਤੇ ਆਪਣਾ ਦੇਖੋ, ਡਰ ਬੜਾ ਲੱਗਦਾ ਜਦੋਂ ਮੌਸਮ ਦਾ ਹਾਲ ਦੱਸਦੇ ਆ ਨਾ,
ਹਾਂ ਬਿਲਕੁਲ ਮਿੱਠਾ ਸਿੰਘ ਜੀ, ਹੁਣ ਤੇ ਹਾਲਾਤ ਹੀ ਉਹੋ ਜਿਹੇ ਚੱਲਦੇ ਹਨ।
ਹਾਲਾਤ ਹੀ ਇਹੋ ਜਿਹੇ ਚੱਲਦੇ ਪਏ ਆ। ਚਲੋ ਫੇਰ ਵੀ ਦੱਸਣਾ ਤੇ ਚਾਹੀਦਾ ਹੀ ਆ ਨਾ। ਮੌਸਮ ਦੇ ਵਿੱਚ ਜੇ ਤਾਪਮਾਨ ਦੀ ਗੱਲ ਕਰੀਏ ਨਾ, ਤੇ ਜਲੰਧਰ ਵੱਧ ਤੋਂ ਵੱਧ ਪੱਚੀ ਡਿਗਰੀ ਸੈਲਸੀਅਸ ਰਿਹਾ ਤੇ ਘੱਟ ਤੋਂ ਘੱਟ ਬਾਈ ਦਸ਼ਮਲਵ ਦੋ।
ਹੂੰ
ਗੁਰਦਾਸਪੁਰ 'ਚ ਪੱਚੀ ਦਸ਼ਮਲਵ ਅੱਠ ਡਿਗਰੀ ਸੈਲਸੀਅਸ ਤੇ ਵੀਹ ਦਸ਼ਮਲਵ ਦੋ।
ਹੂੰ
ਫਿਰੋਜ਼ਪੁਰ 'ਚ ਵੱਧ ਤੋਂ ਵੱਧ ਉਨੱਤੀ ਦਸ਼ਮਲਵ ਇੱਕ ਤੇ ਘੱਟ ਤੋਂ ਘੱਟ ਚੌਵੀ ਦਸ਼ਮਲਵ ਚਾਰ।
ਹੂੰ
ਪਟਿਆਲਾ 'ਚ ਵੱਧ ਤੋਂ ਵੱਧ ਸਤਾਈ ਦਸ਼ਮਲਵ ਛੇ ਤੇ ਘੱਟ ਤੋਂ ਘੱਟ ਬਾਈ ਦਸ਼ਮਲਵ ਅੱਠ। ਅੰਮ੍ਰਿਤਸਰ 'ਚ ਪੱਚੀ ਦਸ਼ਮਲਵ ਦੋ ਤੇ ਬਾਈ ਦਸ਼ਮਲਵ ਅੱਠ ਡਿਗਰੀ ਸੈਲਸੀਅਸ ਤੇ ਬਠਿੰਡਾ 'ਚ ਵੱਧ ਤੋਂ ਵੱਧ ਉਨੱਤੀ ਤੇ ਘੱਟ ਤੋਂ ਘੱਟ ਤੇਈ ਡਿਗਰੀ ਸੈਲਸੀਅਸ ਜਿਹੜਾ ਜੀ ਇਹ ਤਾਪਮਾਨ ਰਿਹਾ ਆ। ਤੇ ਮੌਸਮ ਦੇ ਬਾਰੇ ਜਿਹੜੀ ਖਬਰ ਘੱਲੀ ਇਹਨਾਂ ਨੇ ਵੀ ਆਉਣ ਵਾਲੇ ਚੌਵੀ ਘੰਟਿਆਂ 'ਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਹੈ, ਪਰ ਕੁਝ ਕੁ ਇਲਾਕੇ ਗਿਣੇ ਚੁਣਵੇਂ ਆ ਜਿੱਥੇ ਭਾਰੀ ਬਾਰਿਸ਼ ਹੋ ਸਕਦੀ ਹੈ।
ਹੋ ਸਕਦੀ ਹੈ,
ਇਸ ਕਰਕੇ ਸਾਰਾ ਇੰਤਜ਼ਾਮ ਸਾਨੂੰ ਕਰ ਲੈਣਾ ਚਾਹੀਦਾ।
ਚਾਹੀਦਾ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਸਾਡੇ ਪ੍ਰੋਗਰਾਮ ਦੇ ਸੰਬੰਧੀ ਕਿਸੇ ਵੀ ਤਰ੍ਹਾਂ ਦਾ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਖਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਇਸ ਤਰ੍ਹਾਂ ਹੈ: ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, ਡੀਡੀ ਪੰਜਾਬੀ, ਦੂਰਦਰਸ਼ਨ ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਇੱਕ ਚਾਰ ਚਾਰ ਸਿਫਰ ਸਿਫਰ ਇੱਕ ਤੇ ਸਾਡਾ ਈਮੇਲ ਐਡਰੈਸ ਹੈ D D Punjabi Jalandhar at Gmail dot com.
ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ ਤੇ ਆਪਣੇ ਪਰਿਵਾਰ ਦਾ ਤੇ ਹੜ੍ਹਾਂ ਦੇ ਵਿੱਚ ਆਏ ਜਿਹੜੇ ਪ੍ਰਭਾਵਿਤ ਲੋਕ ਹੈ ਉਹਨਾਂ ਦਾ ਧਿਆਨ ਰੱਖੋ। ਹੁਣ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਜੀ।